ਦੇ ਨੰਬਰ ਹੁੰਦੇ ਨੇ ਜਾਂ ਜਿਹੜੇ ਸਾਡੇ ਫਰਦ ਦੇ ਹੁੰਦੇ ਨੇ, ਉਹ ਉਰੇ ਕਿਵੇਂ ਸ਼ੋਅ ਕਰਦੇ ਨੇ ਜੀ ਇਹਦਾ?
ਹਾਂ, ਜਿਵੇਂ ਫਰਦ ਦੇ ਵਿੱਚ ਜਿਵੇਂ ਸਪੋਜ਼ ਕਰੋ ਉੱਥੇ ਚੌਵੀ ਦਾ ਤੇਰਾਂ ਨੰਬਰ ਸ਼ੋ ਹੋਊਗਾ, ਆਹ ਚੌਵੀ ਦਾ ਚੌਦਾਂ ਨੰਬਰ ਸ਼ੋ ਹੋਊਗਾ, ਆਹ ਚੌਵੀ ਦਾ ਪੰਦਰਾਂ, ਇਸ ਰੂਟ ਜਾਣੀ ਕਿ ਆਹ ਤੇਤੀ ਮਰਬੇ ਦੇ ਨੰਬਰ ਆ ਗਏ ਇੱਕ ਤੋਂ ਲੈ ਕੇ ਪੰਜ ਤੱਕ, ਛੇ ਤੋਂ ਦਸ ਤੱਕ।
ਠੀਕ ਹੈ ਜੀ। ਇੱਕ ਜਿਹੜੀ ਆਪਣੀ ਤਤੀਮੇ ਦੀ ਗੱਲ ਹੁੰਦੀ ਹੈ ਵੀ ਤਤੀਮਾ ਕਿਵੇਂ ਕੱਢਦਾ?
ਹਾਂ, ਤੀਮਾ ਮੈਂ ਤੁਹਾਨੂੰ ਦੱਸਦਾ।
ਹਾਂ ਜੀ ਹਾਂ।
ਇਹ ਆ ਦੇਖੋ, ਇੱਥੇ ਕਟਿਆ ਹੋਇਆ ਹੁਣ ਤੀਮਾ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ। ਆਹ ਨੰਬਰ ਟੁੱਟਿਆ ਹੋਇਆ ਦੇਖੋ, ਗਿਆਰਾਂ ਬਟਾ ਇੱਕ, ਗਿਆਰਾਂ ਬਟਾ ਦੋ, ਇਹ ਤੀਮਾ ਕੱਟ ਕੇ ਟੁੱਟਿਆ ਹੋਇਆ ਇਹ।
ਹਾਂਜੀ। ਅੱਛਾ ਇਹ ਜੀ, ਠੀਕ ਹੈ।
ਹਾਂ,
ਇਹਦਾ ਪੂਰਾ ਨੰਬਰ ਗਿਆਰਾਂ ਸੀ ਸਰ?
ਪਹਿਲਾਂ ਤਾਂ ਇਹ ਪੂਰਾ ਕਿੱਲਾ ਸੀ ਅੱਠ ਕਨਾਲ ਦਾ, ਕੁਛ ਇਹਦੇ ਵਿੱਚੋਂ ਪਹੀ ਦਾ ਰਕਬਾ ਵਗ ਗਿਆ।
ਹਾਂਜੀ। ਠੀਕ ਹੈ ਜੀ।
ਇਹਦੇ ਵਿੱਚੋਂ ਹੁਣ ਚਾਲੀ ਬਾਈ ਸੱਤ ਦਾ ਟੁਕੜਾ ਬਣਿਆ ਹੋਇਆ, ਇਹ ਗਿਆਰਾਂ ਬਟਾ ਦੋ ਨੰਬਰ ਬਣ ਗਿਆ।
ਹਾਂ ਜੀ ਹਾਂ।
ਇਹ ਇਹ ਨੰਬਰ ਟੁੱਟ ਗਿਆ, ਨੰਬਰ ਤਾਂ ਇਹ ਗਿਆਰਾਂ ਹੀ ਸੀ, ਪਰ ਇਹ ਟੁੱਟ ਗਿਆ ਜਦੋਂ ਉਹ ਸੱਤ ਕਰਮਾਂ ਟੁੱਟ ਕੇ ਕਿਸੇ ਇੱਧਰਲੇ ਬੰਦੇ ਨੂੰ ਪੈ ਗਈਆਂ ਤੇ ਬਾਕੀ ਰਕਬਾ ਇੱਧਰਲੇ ਬੰਦੇ ਲਈ ਵੀ ਰਹਿ ਗਿਆ।
ਠੀਕ ਹੈ ਇੱਥੇ ਜੀ। ਹਾਂਜੀ ਹਾਂ। ਠੀਕ ਹੈ ਜੀ।
ਇਹ ਜਦੋਂ ਟੁੱਟ ਗਿਆ ਇਹ ਤਤੀਮਾ ਕਾ ਹੁੰਦਾ ਜਦੋਂ ਰਕਬੇ ਦਾ ਕਿਸੇ ਦੋ ਟੁਕੜੇ ਬਣ, ਜਿਵੇਂ ਆਹ ਨੰਬਰ ਟੁੱਟੇ ਹੋਏ ਨੇ ਦੇਖੋ, ਵੀਹ ਬਟਾ ਇੱਕ, ਵੀਹ ਬਟਾ ਦੋ, ਇੱਕੀ ਕਰਮਾ ਇੱਧਰ ਵਗ ਗਿਆ, ਪੰਦਰਾਂ ਇੱਧਰ, ਛੱਤੀ ਦੀ ਬਾਹੀ ਹੁੰਦੀ ਹੈ, ਆਹ ਬਾਹੀ ਇੱਧਰ ਚਾਲੀ ਦੀ ਹੁੰਦੀ ਹੈ।
ਹਾਂਜੀ ਹਾਂ। ਹਾਂਜੀ ਹਾਂ ਹਾਂ। ਠੀਕ ਹੈ ਜੀ। ਹਾਂਜੀ। ਠੀਕ ਹੈ ਸਰ।
ਇਹ ਚੋਂ ਤਿੰਨ ਕਰਮਾਂ ਦੀ ਪਈ ਕੱਟ ਗਈ, ਸੈਂਤੀ ਕਰਮਾਂ ਰਹਿ ਗਈਆਂ ਇੱਥੇ। ਉਹ ਚੀਜ਼ ਸਾਰੀ ਸ਼ੋਅ ਹੋ ਰਹੀ ਆ।
ਠੀਕ ਹੈ ਜੀ।
ਵੀਹ ਬਟਾ ਇੱਕ ਆ, ਵੀਹ ਬਟਾ ਦੋ ਹੈ, ਆਹ ਸੋਲਾਂ ਬਟਾ ਇੱਕ ਆ, ਸੋਲਾਂ ਬਟਾ ਦੋ ਹੈ, ਇਹ ਨੰਬਰ ਟੁੱਟੇ ਹੋਏ ਨੇ।
ਇਹ ਠੀਕ ਹੈ ਸਰ। ਇਹ ਮਤਲਬ ਤਤੀਮਾ ਕੱਟਦਾ ਉਹਦੀ ਹੈ ਜਿਵੇਂ ਆਪਾਂ ਪੂਰੇ ਕਿੱਲੇ ਚੋਂ ਕਿਸੇ ਨੂੰ ਥੋੜ੍ਹਾ ਜਿਹਾ ਰਕਬਾ ਵੇਚ ਦਈਏ।
ਹਾਂ, ਜਦੋਂ ਆਪਾਂ ਕੁਛ ਰਕਬਾ ਵੇਚ ਦਿੰਦੇ ਆ ਨਾ, ਉਹਦਾ ਫਿਰ ਆਪਾਂ ਦੱਸਦੇ ਆ ਵੀ ਇਸ ਪਾਸੇ ਲਿਆ ਆਪਾਂ ਨੇ, ਰਜਿਸਟਰੀ 'ਚ ਲਿਖਿਆ ਹੁੰਦਾ ਵਗੈਰਾ।
ਹਾਂਜੀ ਹਾਂ।
ਜਿਵੇਂ ਹੁਣ ਆਹ ਚੀਜ਼ ਹੈ ਗਿਆਰਾਂ ਬਟਾ ਦੋ ਹੈ, ਇਹ ਦੱਖਣ ਸਾਈਡ 'ਚ ਆ ਗਿਆ।
ਹਾਂ ਹਾਂ। ਅੱਛਾ, ਇਹ ਦੱਖਣ ਚ ਆ ਗਿਆ ਜੀ।
ਆਹ ਦੱਖਣ 'ਚ ਵੀ ਗਿਆਰਾਂ ਬਟਾ ਦੋ, ਗਿਆਰਾਂ ਨੰਬਰ 'ਚੋਂ ਦੱਖਣ ਸਾਈਡ ਤੇ ਮੈਂ ਚਾਲੀ ਬਾਈ ਸੱਤ ਦਾ ਰਕਬਾ ਦਿੱਤਾ ਹੈ, ਇੰਨਾ ਰਕਬਾ ਬਣਦਾ ਇਹਦਾ, ਉਹ ਰਕਬਾ ਇਹਨੂੰ ਬੈ ਕਰ ਰਿਹਾ।
ਹਾਂਜੀ ਹਾਂ।
ਫਿਰ ਉਹਦੇ ਹਿਸਾਬ ਨਾਲ ਜਦੋਂ ਰਜਿਸਟਰੀ 'ਚ ਲਿਖਿਆ ਹੁੰਦਾ ਉਹਦੇ ਹਿਸਾਬ ਨਾਲ ਕੀਮਤ ਆ।
ਇਹ ਜਿਵੇਂ ਆ ਸਾਰੇ ਨੰਬਰ ਸਾਈਡਾਂ ਤੇ ਕਰਤੇ ਇਹਨਾਂ ਨੇ।
ਹਾਂ, ਇਹ ਜਿਹੜੇ ਕਿ ਨੰਬਰ ਨੇ ਜਿਹੜੇ ਕਿੱਲਾ ਨੰਬਰ ਨੇ, ਇਹ ਛੋਟੇ ਹੋ ਗਏ। ਜਿੰਨਾ ਕੁ ਰਕਬਾ ਇੱਧਰ ਆ ਗਿਆ ਇਸ ਕਿੱਲੇ ਦਾ ਛੇ ਨੰਬਰ ਦਾ ਇਸ ਪਿੰਡ 'ਚ ਆ ਗਿਆ।
ਹਾਂਜੀ।
ਇੱਧਰ ਜਿਹੜਾ ਦੂਆ ਪਿੰਡ ਹੈ ਉਹਦਾ ਰਕਬਾ ਇੱਥੇ ਬਾਕੀ ਨੰਬਰ ਨੂੰ ਛੇ ਨੰਬਰ ਇੱਥੇ ਉਹ ਦੂਏ ਪਿੰਡ ਦਾ ਬਣੂਗਾ, ਮਰਬਾ ਨੰਬਰ ਉਹਦੇ ਚੇਂਜ ਹੋਣਗੇ, ਪਰ ਨੰਬਰ ਉਹਨੂੰ ਛੇ ਦਿੱਤਾ ਹੋਇਆ ਹੋਊਗਾ, ਉਹ ਇੱਧਰ ਛੇ ਨੰਬਰ ਦਾ ਰਕਬਾ ਆ ਜਾਊ ਦੂਏ ਪਿੰਡ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਜਿਵੇਂ ਆਪਾਂ ਨੂੰ ਪਹਿਲਾਂ ਕਿਸੇ ਬਾਈ ਨੇ ਸਵਾਲ ਕਰਿਆ ਸੀ, ਕਹਿੰਦਾ ਜਿਹੜੀ ਹੱਦ ਤੇ ਜ਼ਮੀਨ ਆ, ਮੰਨ ਲਓ ਇਹ ਇਹ ਜ਼ਮੀਨ ਆਪਣੀ ਹੱਦ ਤੇ ਆ, ਇਧਰੋਂ ਮਤਲਬ ਮੈਨੇ ਮਿਣਤੀ ਕਰਾਉਣੀ ਆ, ਇਧਰੋਂ ਦੂਜੇ ਬੰਦੇ ਨੇ ਮਿਣਤੀ ਕਰਾਉਣੀ ਆ, ਤਾਂ ਉਹ ਮਿਣਤੀ ਕਰਵਾਉ, ਉਹ ਮਿਣਤੀ ਕਿਵੇਂ ਹੋਣਾ?
ਹਾਂਜੀ ਹਾਂਜੀ। ਹੂੰ ਹਾਂ ਹਾਂ, ਦੋ ਜੇ ਤਾਂ ਕੰਨਗੋ ਇੱਕੋ ਹੈ ਫਿਰ ਤਾਂ ਦੋਏ ਪਿੰਡਾਂ ਦਾ ਰਿਕਾਰਡ ਲੈ ਕੇ ਪਟਵਾਰੀ ਤੋਂ ਫਿਰ ਤਾਂ ਕੋਈ ਇੱਕ ਇੱਕੋ ਕੰਨਗੋ ਕਰੇ ਦਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਕੰਨਗੋ ਵੱਖਰੇ ਵੱਖਰੇ ਤਾਂ ਦੋਏ ਪਿੰਡਾਂ ਦੇ ਕੰਨਗੋ ਵੱਖਰੇ ਵੱਖਰੇ ਆਉਣਗੇ।
ਠੀਕ ਹੈ ਜੀ।
ਜੇ ਸਪੋਜ਼ ਕਰੋ ਇਸ ਬੰਦੇ ਨੇ ਦਰਖਾਸਤ ਦਿੱਤੀ ਵੀ ਮੈਂ ਆਪਦੀ ਹੱਦ ਦੀ ਨਿਸ਼ਾਨਦੇਹੀ ਕਰਾਉਣੀ ਹੈ, ਤਾਂ ਇਹ ਕੰਨਗੋ ਜਿਹੜੇ ਦੂਏ ਕੰਨਗੋ ਨੂੰ ਪਰਚਾ ਕੱਟੂਗਾ ਤਹਿਸੀਲਦਾਰ ਦੇ ਰਾਹੀਂ ਵੀ ਜਾਣੀ ਕਿ ਤੁਸੀਂ ਇਸ ਡੇਟ ਨੂੰ ਅਸੀਂ ਨਿਸ਼ਾਨਦੇਹੀ ਰੱਖਿਆ, ਇਸ ਡੇਟ ਨੂੰ ਹਾਜ਼ਰ ਹੋ, ਤਾਂ ਉਹ ਦੂਆ ਕੰਨਗੋ ਵੀ ਆਊਗਾ ਫਿਰ ਉਸ ਡੇਟ ਨੂੰ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜੇ ਉਸ ਡੇਟ ਤੇ ਉਹ ਨਹੀਂ ਆ ਸਕਦਾ, ਦੁਬਾਰੇ ਡੇਟ ਰੱਖੀ ਜਾਊਗੀ, ਦੋਵਾਂ ਨੂੰ ਆਪ
ਠੀਕ ਹੈ ਜੀ। ਹਾਂ, ਕੰਸਰਨ ਕਰਕੇ ਜੋ ਵੀ, ਹਾਂ, ਉਹ ਰੱਖੀ ਜਾਵੇ।
ਕੰਸਰਨ ਕਰਕੇ ਉਸ ਤੋਂ ਬਾਅਦ ਜਿਹੜੀ ਡੇਟ ਹੈ ਉਹ ਰੱਖੀ ਜਾਊਗੀ। ਫਿਰ ਦੋਏ ਕੰਨਗੋ ਪਟਵਾਰੀ ਆਉਣਗੇ, ਫਿਰ ਉਸ ਮੌਕੇ ਤੇ ਜਾ ਕੇ ਨਿਸ਼ਾਨਦੇਹੀ ਕਰ।
ਠੀਕ ਹੈ ਜੀ। ਨਿਸ਼ਾਨਦੇਹੀ ਹੋ ਜਿਹੜੀ ਜਿਵੇਂ ਸਰ ਸਾਡੇ ਕੀ।
ਬਾਹਰ ਇੱਥੇ ਪੂਰਾ ਸ਼ੋਅ ਕਰਤਾ ਵੀ ਰੂੜੀਆਂ ਕਿਹਦੀਆਂ ਕਿਹਦੀਆਂ ਨੇ, ਕਿਹੜੇ ਕਿਹੜੇ ਨੰਬਰ ਨੇ।
ਅੱਛਾ, ਉਹ ਆਹ ਨੰਬਰ ਵੀ ਦੇ ਦਿੱਤੀ ਜਿਵੇਂ ਆ।
ਹਾਂ, ਇਹਦੇ ਵਿੱਚ ਨੰਬਰ ਵੀ ਦਿੱਤੇ ਹੋਏ ਨੇ।
ਠੀਕ ਹੈ, ਵੀ ਇੰਨੇ ਨੰਬਰ ਦੀ ਆਹ ਰੂੜੀ ਆ।
ਹਾਂ, ਕੱਲੇ ਕੱਲੇ ਬੰਦੇ ਦੀ ਰੂੜੀਆਂ ਸ਼ੋਅ ਕੀਤੀਆਂ ਹੋਈਆਂ ਨੇ।
ਅੱਛਾ, ਕੱਲੀ ਕੱਲੀ ਰੂੜੀ ਸ਼ੋਅ ਕਰਤੀ ਜੀ ਇੱਥੇ।
ਇਹ ਆਬਾਦੀਆਂ ਦੇ ਨੰਬਰ ਨੇ ਆਬਾਦੀ ਦੇ ਵਿੱਚ, ਇਹ ਰਸਤਿਆਂ ਦੇ ਨੰਬਰ ਨੇ।
ਠੀਕ ਹੈ, ਠੀਕ ਹੈ ਜੀ। ਆ ਵੱਡੇ ਆ।
ਆ ਜਿਵੇਂ ਹੁਣ ਇੱਥੋਂ ਇੱਕ ਸੌ ਅੱਠ ਨੰਬਰ ਆ ਗਿਆ, ਇੱਕ ਸੌ ਸੱਤ ਆ ਗਿਆ, ਛੇ ਆ ਗਿਆ, ਇੱਕ ਸੌ ਪੰਜ। ਇਹ ਜਾਣੀ ਕਿ ਲੋਕਾਂ ਨੇ ਆਬਾਦੀਆਂ ਆਪਦੀਆਂ ਕਟਾਈਆਂ ਹੋਈਆਂ ਨੇ, ਮਰੱਬਾਬੰਦੀ ਚ ਆਪਦੀ ਜ਼ਮੀਨ ਚੋਂ ਕਟੌਤੀ ਕਰਾ ਕੇ ਇੱਥੇ ਜੇ ਰਕਬਾ ਲਿਆ ਹੋਇਆ ਆਬਾਦੀ ਦੇ ਵਿੱਚ।
ਠੀਕ ਹੈ ਜੀ, ਠੀਕ ਠੀਕ ਹੈ। ਜਿਵੇਂ ਸਰ ਇਹ ਆ ਗਿਆ ਜੀ ਇੱਥੇ, ਇੱਕ ਆ ਆ ਗਿਆ ਜੀ ਆ ਜਿਵੇਂ ਆ- ਠੀਕ ਹੈ ਜੀ।
ਕਿਹੜਾ ਜੀ? ਅੱਠ ਤੇ ਤੇਰਾਂ ਨੰਬਰ ਨੇ। ਇਹ ਗੋਸ਼ੇ ਸ਼ੋ ਕਹਾਉਂਦੇ ਨੇ ਕਈ ਵਾਰੀ।
ਇਹ ਸਰ ਗੋਸ਼ਾ ਕੀ ਹੁੰਦਾ ਵੈਸੇ?
ਗੋਸ਼ਾ ਜਿਹੜਾ ਜਿਵੇਂ ਹੁਣ ਆਹ ਨੰਬਰ ਹੈ ਪੂਰੇ ਦਾ ਪੂਰਾ, ਠੀਕ ਹੈ ਨਾ ਜੀ?
ਹਾਂਜੀ
ਇਹ ਆਹ ਨੰਬਰ ਇੱਥੇ ਤੱਕ ਦਾ ਜਿਹੜਾ ਹੋ ਗਿਆ, ਇਹ ਉਰੇ ਤੱਕ ਦਾ ਇਹ ਤਾਂ ਹੋ ਗਿਆ ਇੱਕ ਸੌ ਤਰਤਾਲੀ ਨੰਬਰ।
ਹਾਂਜੀ,
ਆਹ ਆੜਾ ਗੋਸ਼ਾ ਆ ਗਿਆ, ਈੜੀ ਗੋਸ਼ਾ ਆ ਗਿਆ, ਸੱਸਾ, ਹਾ ਹਾ।
ਠੀਕ ਹੈ ਜੀ,
ਇਹ ਗੋਸ਼ੇ ਜਾਣੀ ਕਿ ਰਕਬਾ ਕੱਢਿਆ ਜਾਂਦਾ।
ਠੀਕ ਹੈ ਜੀ,
ਇਹਨਾਂ ਸਾਰੇ ਗੋਸ਼ਿਆਂ ਦਾ ਰਕਬਾ ਜੋੜ ਕੇ ਫਿਰ ਇੱਕ ਘੱਗਰ ਦਾ ਰਕਬਾ ਬਣਾਇਆ ਹੋਇਆ ਵੀ ਕਿੰਨਾ ਬਣਦਾ ਕੋ।
ਠੀਕ ਹੈ। ਕਿੰਨਾ ਬਣਦਾ ਟੋਟਲ?
ਜਦੋਂ ਆਪਾਂ ਨਿਸ਼ਾਨਦੇਹੀ ਲੈਂਦੇ ਹਾਂ ਕਈ ਵਾਰੀ ਨਾ ਕਿਸੇ ਗੋਸ਼ੇ ਦੀ ਇੱਥੋਂ ਨਿਸ਼ਾਨਦੇਹੀ ਕਰਨੀ ਹੈ ਤਾਂ ਉਹ ਕਰਮੇ ਦਾ ਮੁਤਾਬਕ ਹੋਣੀ ਹੈ।
ਹਾਂਜੀ
ਕਰਮਾ ਫੀਲਡ ਬੁੱਕ 'ਚ ਦਰਜ ਹੁੰਦੀਆਂ ਨੇ, ਨਕਸ਼ੇ ਤੇ ਵੀ ਦਰਜ ਹੁੰਦੀਆਂ ਨੇ।
ਹਾਂਜੀ ਹਾਂ, ਠੀਕ ਹੈ।
ਜਿਸ ਤਰ੍ਹਾਂ ਆਹ ਚੀਜ਼ ਹੈ ਨਕਸ਼ੇ ਦੀ ਆਪਣੀ, ਇੱਧਰਲੇ ਪਾਸੇ ਚੜ੍ਹਦਾ ਪਾਸਾ ਹੁੰਦਾ, ਇੱਧਰ ਚੜ੍ਹਦਾ ਪਾਸਾ ਹੁੰਦਾ, ਆਹ ਨਕਸ਼ੇ ਦਾ ਲਹਿੰਦਾ ਪਾਸਾ ਹੈ, ਆਹ ਉੱਤਰ ਪਾਸਾ ਦਾ ਨਕਸ਼ੇ ਦਾ, ਇਹ ਦੱਖਣ ਪਾਸਾ ਹੈ, ਠੀਕ ਹੈ ਨਾ ਜੀ?
ਅੱਛਾ, ਇੱਧਰ ਚੜ੍ਹਦਾ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਦੱਖਣ ਵਾਲਾ ਆ ਗਿਆ।
ਇਸ ਲੋੜ ਫੀਲਡ ਬੁੱਕ ਜਿਹੜੀ ਲਿਖੀ ਹੁੰਦੀ ਹੈ ਉਸ ਤੇ ਹੁੰਦਾ ਉੱਤਰ ਦੱਖਣ, ਚੜ੍ਹਦਾ ਲਹਿੰਦਾ।
ਠੀਕ ਹੈ। ਅੱਛਾ, ਠੀਕ ਆ, ਠੀਕ
ਪਹਿਲਾਂ ਉੱਤਰ ਵਾਲੀ ਬਾਹੀ ਹੁੰਦੀ ਹੈ, ਫਿਰ ਦੱਖਣ ਵਾਲੀ, ਫਿਰ ਜਾਣੀ ਚੜ੍ਹਦੇ ਤੇ ਲਹਿੰਦੇ ਦੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਸਰ ਇਹਦੇ ਵਿੱਚ ਆਹ ਗੋਲ ਨੰਬਰ ਨੰਬਰ ਲਿਖ ਕੇ ਗੋਲ ਚੱਕਰ ਜਿਹਾ ਲਾਇਆ ਹੋਇਆ ਜੀ।
ਇਹ ਇਹ ਜਾਣੀ ਕਿ ਖਾਲ ਦਾ ਨੰਬਰ ਹੈ, ਖਾਲ ਦਾ ਨੰਬਰ ਹੈ ਇੱਕ ਸੌ ਅਠਾਸੀ।
ਅੱਛਾ ਜੀ, ਠੀਕ ਹੈ ਜੀ,
ਇੱਕ ਸੌ ਅਠਾਸੀ ਨੰਬਰ ਤੇ ਜਦੋਂ ਤੁਸੀਂ ਫੀਲਡ ਬੁੱਕ ਕੱਢੋਗੇ ਤਾਂ ਇਸ ਦੇ ਵਿੱਚ ਸਾਰੀ ਆਹ ਚੀਜ਼ ਸ਼ੋਅ ਹੋ ਜਾਣੀ ਹੈ। ਇਹ ਸਾਰਾ ਇੱਕ ਸੌ ਅਠਾਸੀ ਨੰਬਰ ਹੈ। ਇਹ ਆੜਾ ਗੋਸ਼ਾ ਇਹਦਾ ਇੱਕ ਸੌ ਅਠਾਸੀ ਨੰਬਰ ਦਾ, ਠੀਕ ਹੈ ਨਾ ਜੀ?
ਠੀਕ ਹੈ ਜੀ।
ਇਹ ਗੋਸ਼ੇ ਬਣਾਏ ਹੋਏ ਹੁੰਦੇ ਨੇ। ਇਹ ਸਤਾਰਾਂ, ਇਹ ਜਿਹੜਾ ਸਤਾਰਾਂ ਹੈ ਨਾ, ਇਹ ਮਰੱਬੇ ਦਾ ਨੰਬਰ ਹੈ, ਮਰੱਬਾ ਨੰਬਰ ਹੈ।
ਹਾਂਜੀ। ਅੱਛਾ, ਮਰੱਬਾ ਨੰਬਰ ਹੈ ਜੀ।
ਜਿੱਥੇ ਆ ਦੋ ਲਾਈਨਾਂ ਲੱਗਦੀਆਂ ਨੇ ਇਹ ਮਰੱਬਾ ਨੰਬਰ।
ਹਾਂ ਜੀ ਹਾਂ,
ਆਹ ਕਿੱਲਾ ਨੰਬਰ ਹੈ ਥੱਲੇ ਤੇਰਾਂ, ਸਤਾਰਾਂ ਮਰੱਬੇ ਦਾ ਤੇਰਾਂ ਨੰਬਰ ਆ ਗਿਆ। ਇਹ ਆ ਇਸ ਮਰੱਬੇ ਦੇ ਵਿੱਚ ਆ ਲਾਲ ਨਿਸ਼ਾਨੀ ਜਿਹੜੀ ਲੱਗੀ ਹੋਈ, ਲਾਈਨ ਲੱਗੀ ਹੋਈ ਹੁੰਦੀ ਹੈ ਨਾ, ਇਹ ਮਰੱਬੇ ਦੀ ਲਾਈਨ ਹੁੰਦੀ ਹੈ।
ਠੀਕ ਹੈ ਜੀ।
ਮਰੱਬਾ ਲਾਈਨ ਦੇ ਵਿੱਚ ਵੀ ਜਿਹੜੇ ਆ ਲਾਲ ਲਾਈਨ ਦੇ ਵਿੱਚ ਵਿੱਚ ਨੰਬਰ ਆ ਗਏ, ਇਹ ਸਤਾਰਾਂ ਮਰੱਬੇ ਦੇ ਆ ਗਏ ਸਾਰੇ।
ਹਾਂਜੀ,
ਇਸ ਲੋਟ ਆ ਜਿਵੇਂ ਬਾਈ ਮਰੱਬਾ ਹੈ, ਬਾਈ ਮਰੱਬਾ ਇੱਥੋਂ ਸ਼ੁਰੂ ਹੋ ਕੇ ਆਹ ਸਾਰਾ ਆ ਗਿਆ ਬਾਈ ਮਰੱਬਾ।
ਠੀਕ ਹੈ ਜੀ। ਹਾਂਜੀ, ਠੀਕ ਹੈ। ਜਿਹੜੇ ਸਾਰੇ ਇਹ ਨੰਬਰ ਨੇ ਜਿਵੇਂ ਇੱਕ ਦੋ ਤਿੰਨ ਤੇ ਹਾਂਜੀ
ਹਾਂ, ਇਹ ਇੱਕ ਦੋ ਤਿੰਨ ਚਾਰ ਪੰਜ ਇੱਥੋਂ ਚੱਲਦੇ ਨੇ। ਆ ਦੇਖੋ ਮਰੱਬੇ 'ਚ ਇੱਥੇ ਦੇਖੋ ਇੱਕ ਦੋ ਤਿੰਨ ਚਾਰ ਪੰਜ, ਇੱਥੋਂ ਫਿਰ ਛੇ ਚੱਲ ਪੈਂਦੇ, ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ, ਇੱਥੇ ਤੱਕ ਨੰਬਰ ਖਤਮ ਹੋ ਗਏ।
ਹਾਂਜੀ ਹਾਂਜੀ, ਅੱਗੇ ਹਾਂਜੀ, ਪੱਚੀ ਤੱਕ ਜੀ।
ਜੇ ਪੱਚੀ ਤੱਕ ਖਤਮ ਹੋ ਗਏ, ਜੇ ਇਹ 'ਚ ਕੋਈ ਰਿਜ਼ਰਵ ਜਗ੍ਹਾ ਛੱਡੀ ਹੋਈ ਹੈ ਵਿੱਚ, ਉਹਨੂੰ ਵੱਖਰਾ ਨੰਬਰ ਦਿੱਤਾ ਜਾਂਦਾ ਹੈ।
ਅੱਛਾ, ਉਹਨੂੰ ਵੱਖਰਾ।
ਮਰੱਬਾਬੰਦੀ ਟਾਈਮ ਕੋਈ ਬਾਗ ਦੀ ਜਾਂ ਕੋਈ ਹੋਰ ਚੀਜ਼, ਸਕੂਲ ਬਣਿਆ ਹੋਇਆ ਜਾਂ ਕੋਈ ਹੋਰ ਹੈ, ਉਹਨਾਂ ਨੂੰ ਵੱਖਰੇ ਨੰਬਰ ਦਿੱਤੇ ਜਾਂਦੇ ਨੇ। ਜਿਵੇਂ ਹੁਣ ਰਸਤਿਆਂ ਨੂੰ ਵੱਖਰੇ ਨੰਬਰ ਦਿੱਤੇ ਹੋਏ ਨੇ, ਸਕੂਲ ਨੂੰ ਵੱਖਰਾ ਹੈ, ਜਿਹਨੂੰ ਘੱਗਰ ਨੂੰ ਵੱਖਰਾ ਨੰਬਰ ਦਿੱਤਾ ਹੋਇਆ ਹੈ, ਬੰਨ ਨੂੰ ਵੱਖਰਾ ਨੰਬਰ ਦਿੱਤਾ ਹੋਇਆ।
ਠੀਕ, ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇਹ ਚੀਜ਼ਾਂ ਸਾਰੀਆਂ ਮੁਰੱਬਿਆਂ ਤੋਂ ਬਾਅਦ, ਜਿਵੇਂ ਹੁਣ ਇਸ ਪਿੰਡ ਚ ਲਾ ਲਓ ਤੁਸੀਂ ਸੱਠ ਮੁਰੱਬੇ ਆ ਗਏ, ਸੱਠ ਤੋਂ ਬਾਅਦ ਜਿਹੜਾ ਇਕਾਹਠਵਾਂ ਨੰਬਰ ਆਊਗਾ ਉਹ ਰਿਜ਼ਰਵ ਨੰਬਰਾਂ ਚ ਆਊਗਾ ਗਾਹਾਂ।
ਹਾਂ, ਇਹ ਸੱਠ ਵਾਲਾ ਕਿੱਥੋਂ ਪਤਾ ਲੱਗਿਆ ਜੀ? ਅੱਛਾ
ਇਹ ਆ ਦੇਖੋ, ਆ ਸੱਠ ਮੁਰੱਬਾ, ਇਹ ਲਾਸਟ ਚ ਆ ਗਿਆ ਨਾ ਥੱਲੇ।
ਅੱਛਾ, ਲਾਸਟ 'ਚ ਆ ਗਿਆ ਜੀ ਇਹ।
ਹਾਂ, ਹੁੰਦਾ। ਇਹ ਮੌਕੇ ਤੇ ਜਿਹੜਾ ਬਣਿਆ ਹੁੰਦਾ, ਇਹ ਪੱਥਰ ਦੀ ਬੁਰਜੀ ਵੀ ਹੁੰਦੀ ਹੈ ਲੰਬੀ।
ਹਾਂ, ਠੀਕ ਹੈ ਜੀ,
ਕਈ ਥਾਂ ਤੇ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਹੁੰਦਾ।
ਠੀਕ ਹੈ ਜੀ।
ਛੋਟੀਆਂ ਇੱਟਾਂ ਦਾ ਜਿਹੜਾ ਬਣਿਆ ਹੋਇਆ ਹੁੰਦਾ, ਕਈ ਵਾਰੀ ਇਹ ਜਿਹੜੀ ਕਿ ਖਤਮ ਹੋ ਜਾਂਦਾ, ਢਹਿ ਜਾਂਦਾ ਕਿਸੇ ਨਾ ਕਿਸੇ ਕਾਰਨ, ਤਾਂ ਇਹ ਜਾਣੀ ਕਿ ਉੱਥੋਂ ਜਦੋਂ ਆਪਾਂ ਜਗ੍ਹਾ ਪੱਟਾਂਗੇ ਨਾ, ਥੱਲੋਂ ਕੱਚੇ ਕੋਲੇ ਵੀ ਮਿਲਦੇ ਆ, ਨੀਚੋਂ ਇਹਦੇ ਕੱਚੇ ਕੋਲੇ ਵੀ ਮਿਲਣਗੇ।
ਹਾਂਜੀ ਹਾਂ, ਹਾਂਜੀ ਹਾਂ। ਇਹਦੇ ਨੀਚੇ ਜੀ।
ਉੱਥੋਂ ਫਿਰ ਪਤਾ ਲੱਗਦਾ ਵੀ ਬਾਕੀ ਸੱਦਾ ਇੱਥੇ ਸੀ ਆਪਣਾ ਤਿੰਨ ਪਿੰਡਾਂ ਦਾ, ਉਹ ਜਿਹੜੀ ਕਲੀਅਰ ਪਤਾ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸੱਦੇ ਤੋਂ ਬਾਅਦ ਆ ਗਿਆ ਆਪਣਾ ਗਾਹਾਂ ਰਸਤੇ ਦਾ।
ਸਰ, ਇੱਕ ਮੈਂ ਹੋਰ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਜਿਵੇਂ ਤੁਸੀਂ ਇਹ ਕਹਿ ਰਹੇ ਹੋ ਵੀ ਆਪਣੀ ਸਰਹੱਦੇ ਦੀ ਪਛਾਣ ਇਹ ਆ ਗਈ, ਇਹ ਬਾਕਸ ਆ ਗਿਆ, ਵੀ ਜਿੱਥੇ ਇਹ ਸਰਹੱਦਾ ਹੁੰਦਾ ਉੱਥੇ ਹਰੇ- ਹਰੇਕ ਥਾਂ ਇਹ ਬਾਕਸ ਹੋਊਗਾ।
ਹਾਂਜੀ ਹਾਂਜੀ ਹਾਂ ਹਾਂਜੀ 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 ਦੇਖੋ ਆ ਇਹਦੇ ਪਿੰਡ ਦੇ ਵਿੱਚ ਨਾ ਇੱਕ ਆ ਉਰੇ ਆ ਗਿਆ, ਹਾਂ ਨੀਚੇ ਆ ਗਿਆ ਬਿਲਕੁਲ।
ਆ ਬਿਲਕੁਲ ਨੀਚੇ। ਠੀਕ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਆਪਾਂ ਜਿਹੜਾ ਉਹ ਦਿਖਾਇਆ ਸੀ ਉਹ ਆ ਗਿਆ, ਤੇ ਇੱਕ ਇੱਧਰ ਆ ਗਿਆ ਖਨੌਰੀ ਕਲਾਂ ਦੇ ਜਾਂ ਬਤੌਲੀ, ਇਹ ਆ ਗਿਆ।
ਠੀਕ ਹੈ ਜੀ। ਹਾਂਜੀ ਹਾਂ,
ਇਸ ਰੋਡ ਜਿੱਥੇ ਜਿੱਥੇ ਵੀ ਤਿੰਨ ਪਿੰਡਾਂ ਦੀ ਹੱਦ ਮਿਲਦੀ ਹੈ ਉੱਥੇ ਬਣੇ ਹੋਏ ਹੁੰਦੇ ਨੇ।
ਠੀਕ ਹੈ ਜੀ।
ਇਹ ਤਿੰਨ ਪਿੰਡਾਂ ਦੀ ਹੱਦ ਜਿੱਥੇ ਮਿਲਦੀ ਹੈ ਉੱਥੇ ਬਣੇ ਹੋਏ ਹੁੰਦੇ ਨੇ। ਅੱਛਾ, ਇਹ ਆ ਗਈ ਰਸਤਿਆਂ ਦੀ,
ਅੱਛਾ ਜੀ, ਆਹ ਜਿਹੜਾ ਇਹ ਇਹ ਬਾਕਸ।
ਰਸਤੇ ਬੰਦ ਉਹਨਾਂ ਦੀ ਨਿਸ਼ਾਨੀ ਆ ਗਈ ਜਿੱਥੇ ਲਾਲ ਰੰਗ ਭਰਿਆ ਹੋਇਆ।
ਹਾਂਜੀ ਹਾਂਜੀ ਹਾਂ, ਇਹ ਆ ਗਿਆ।
ਇਹ ਜਿਸ ਤਰ੍ਹਾਂ ਹੁਣ ਆਪਣੇ ਆ ਰਸਤੇ ਨੇ, ਇਹ ਸਾਰੇ ਰਸਤਿਆਂ ਦੇ ਲਾਲ ਰੰਗ ਭਰੇ ਹੋਏ ਨੇ, ਰਸਤਿਆਂ ਦੀ ਨਿਸ਼ਾਨੀ ਹੈ।
ਹਾਂਜੀ, ਆਹ ਜਿਹੜੀਆਂ ਆਹ ਆਪਾਂ ਲਾਲ ਲਾਈਨਾਂ ਦੀ ਗੱਲ ਕਰ ਰਹੇ ਹਾਂ।
ਹਾਂ, ਲਾਲ ਜਿਹੜੇ ਰੰਗ ਭਰੇ ਹੋਏ ਨੇ ਨਾ ਇਹ ਜਿਹੜੇ, ਇਹ ਸਾਰੇ ਰਸਤਿਆਂ ਦੀ ਨਿਸ਼ਾਨੀ ਹੈ।
ਹਾਂਜੀ ਹਾਂ, ਠੀਕ ਹੈ ਜੀ।
ਤਾਂ ਆਹ ਜਿਹੜਾ ਆਹ ਬੰਦ ਹੈ, ਇਹ ਜਾਣੀ ਕਿ ਆਹ ਘੱਗਰ ਦਾ ਰਕਬਾ ਆ ਗਿਆ।
ਹਾਂਜੀ,
ਘੱਗਰ ਦੇ ਲਈ ਜਿਹੜਾ ਬੰਦ ਮਾਰਿਆ ਹੋਇਆ ਹੈ, ਇਹ ਬੰਦ ਦੀ ਨਿਸ਼ਾਨੀ ਹੈ ਜਿਹੜੀ ਕਿ ਹੈ ਰਸਤੇ ਦੀ, ਇਹ ਵੀ ਬੰਦ ਘੱਗਰ ਲਿਖਿਆ ਹੋਇਆ ਦੇਖੋ, ਠੀਕ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣਾ ਇਹ ਚੀਜ਼ ਖੂਹ।
ਸਰ, ਇੱਕ ਹੋਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਟਾਪ ਕਰਦਾ, ਤੇ ਜਿਵੇਂ ਆਪਣੀ ਇਹ ਲਾਈਨ ਬਰੀਕ ਆ, ਇਹ ਤੁਸੀਂ ਦੇਖ ਰਹੇ ਹੋ, ਇਹ ਤਾਂ ਬਰੀਕ ਆ ਥੋੜ੍ਹੀ ਜਿਹੀ ਲਾਲ, ਇਹ ਮੋਟੀ ਆ, ਇਹਦਾ ਕੀ ਫਰਕ ਹੈ ਜੀ?
ਹਾਂਜੀ ਹਾਂ, ਇਹ ਜਾਣੀ ਕਿ ਦਸ ਕਰਮਾਂ ਦਾ ਹੈ। ਆ ਜਿਹੜਾ ਬੰਨ ਹੈ ਇਹਦੀ ਚੜਾਈ ਦਸ ਕਰਮ ਹੈ, ਇਹ ਤਾਂ ਮੋਟੀ ਹੈ।
ਅੱਛਾ ਜੀ, ਅੱਛਾ ਜੀ,
ਇਹ ਜਿਹੜਾ ਰਸਤਾ ਹੈ ਇਹ ਹੈਗਾ ਪੰਜ ਕਰਮਾਂ ਦਾ, ਆਹ ਪਹੀ ਹੋਰ ਘਟ ਗਈ, ਇਹ ਤਿੰਨ ਕਰਮਾਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ ਜੀ।
ਹਾਂਜੀ,
ਜਿੰਨੀ ਇਹ ਚੜਾਈ ਹੈ ਉਹਦੇ ਹਿਸਾਬ ਨਾਲ, ਜਾਣੀ ਕਿ ਪੈਮਾਨੇ ਦੇ ਹਿਸਾਬ ਨਾਲ ਬਣੇ ਹੋਏ ਨੇ, ਪੈਮਾਨੇ ਦੇ ਹਿਸਾਬ ਨਾਲ ਬਣੇ ਹੋਏ ਨੇ ਵੀ ਜਿਹੜਾ ਤਿੰਨ ਕਰਮਾਂ ਦਾ ਉਹਦੀ ਚੜਾਈ ਘਟੂਗੀ, ਇਹ ਪੰਜ ਕਰਮਾਂ ਦਾ ਆ ਗਿਆ, ਇਹਦੀ ਮੋਟਾਈ ਫਿਰ ਵੱਧ ਗਈ, ਇਹ ਦਸ ਕਰਮਾਂ ਦਾ ਹੋ ਗਿਆ, ਇਹਦੀ ਹੋਰ ਮੋਟਾਈ ਵੱਧ ਗਈ।
ਪੈਮਾਨੇ ਦੇ ਹਿਸਾਬ ਨਾਲ ਜੀ। ਹਾਂਜੀ, ਠੀਕ ਹੈ ਜੀ, ਠੀਕ ਆ,
ਠੀਕ ਹੈ ਨਾ ਜੀ। ਇਹ ਰਸਤੇ ਤੇ ਬੰਨਾਂ ਦੀ ਨਿਸ਼ਾਨੀ ਹੈ ਜਿਹੜੀ ਲਾਲ ਰੰਗ ਦੀ ਜਿੰਨੇ ਵੀ ਹੈਗੇ ਨੇ।
ਠੀਕ। ਜਿਹੜਾ ਇਹ ਨੀਲਾ ਜਿਹਾ ਆ ਰਿਹਾ ਸਰ ਜੀ।
ਹਾਂ, ਨੀਲੇ ਦੇ ਉਹ ਗਾਹਾਂ ਆਉਣਗੇ, ਮੈਂ ਤੁਹਾਨੂੰ ਦੱਸੂਗਾ ਨਾ ਵੀ ਸਾਰੀਆਂ ਉਹ ਨਿਸ਼ਾਨੀਆਂ ਇੱਥੋਂ ਨਕਸ਼ੇ ਲਾਮਤੇ ਦੇ ਮੁਤਾਬਕ ਹੀ ਚੱਲਦੇ ਆਪਾਂ, ਜਿਹੜੀਆਂ ਨਿਸ਼ਾਨੀਆਂ ਬਣੀਆਂ ਹੋਈਆਂ ਨੇ।
ਠੀਕ ਹੈ ਸਰ, ਠੀਕ ਹੈ ਜੀ।
ਇਹ ਖੂਹ ਦੀ ਨਿਸ਼ਾਨੀ ਹੈ,
ਅੱਛਾ, ਜਿੱਥੇ ਖੂਹ ਆ ਉੱਥੇ ਆਹ ਚੀਜ਼ ਆ,
ਉੱਥੇ ਆਹ ਚੀਜ਼ ਹੈ ਖੂਹ ਦੀ ਨਿਸ਼ਾਨੀ। ਮੈਂ ਤੁਹਾਨੂੰ ਦਿਖਾਉਂਦਾ ਇਹਦੇ ਨਕਸ਼ੇ ਦੇ ਵਿੱਚ ਖੂਹ ਕਿੱਥੇ ਨੇ ਬਣੇ ਹੋਏ।
ਖੂਹ ਦੀ ਨਿਸ਼ਾਨੀ। ਦੇਖੋ ਦੋਸਤੋ, ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਈ ਵਾਰ ਵੀ ਇੰਨੇ ਨੰਬਰ ਆ ਜਿਹੜਾ ਹੁੰਦਾ ਉਹ ਖੂਹ ਦਾ ਰਕਬਾ ਹੁੰਦਾ।
ਹਾਂ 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 ਛੱਬੀ ਨੰਬਰ ਜੀ, ਇਹ ਜਾਣੀ ਕਿ ਖੂਹ ਦੀ ਨਿਸ਼ਾਨੀ ਹੈ।
ਹਾਂਜੀ,
ਇਹ ਸੱਤ ਮਰਬੇ ਦੇ ਵਿੱਚ ਹੈ।
ਠੀਕ ਹੈ, ਠੀਕ ਹੈ ਜੀ।
ਸੱਤ ਜਿਹੜਾ ਮਰੱਬਾ ਹੁੰਦਾ ਨਾ, ਮਰੱਬੇ ਦੇ ਵਿੱਚ ਇੱਕ ਤੋਂ ਲੈ ਕੇ ਪੱਚੀ ਨੰਬਰ ਤੱਕ ਆਉਂਦੇ ਨੇ।
ਪੱਚੀ ਦਾ। ਠੀਕ ਹੈ ਜੀ,
ਜਿਹੜਾ ਛੱਬੀਵਾਂ ਨੰਬਰ ਹੈ ਉਹ ਖੂਹ ਨੂੰ ਦਿੱਤਾ ਗਿਆ।
ਠੀਕ ਹੈ ਜੀ, ਠੀਕ ਆ।
ਠੀਕ ਹੈ ਨਾ ਜੀ। ਹਾਂ, ਇਹ ਖੂਹ ਦੀ ਨਿਸ਼ਾਨੀ ਹੈ। ਇਹ ਇੱਥੇ ਇੱਕ ਆ ਗਿਆ, ਇਹ ਇੱਕ ਸੌ ਚਾਲੀ ਨੰਬਰ ਹੈ।
ਅੱਛਾ, ਇਹਦਾ ਵੀ ਨੰਬਰ ਚੇਂਜ ਹੋ ਜਾਂਦਾ ਸਰ?
ਆ ਇਹ ਜਾਣੀ ਕਿ ਕੋਈ ਰਿਜ਼ਰਵ ਜਗ੍ਹਾ ਹੋਰ ਹੈ, ਇਹ ਖੂਹ ਦੀ ਨਿਸ਼ਾਨੀ ਨਹੀਂ ਹੈ, ਇਹ ਨਿਸ਼ਾਨੀ ਕੋਈ ਹੋਰ ਹੈ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਖੂਹ ਤੋਂ ਬਾਅਦ ਆ ਗਈ ਆਬਾਦੀ।
ਜਿਵੇਂ ਸਰ ਇਹ ਆ ਗਿਆ ਜੀ, ਇਹ ਵੀ ਖੂਹ ਵਾਲਾ ਹੋਣਾ।
ਇਹ ਇਹ ਖੂਹ ਹੈ। ਹਾਂਜੀ ਹਾਂ,
ਠੀਕ ਆ।
ਇਹ ਮਤਲਬ
ਇਹ ਖੂਹ ਖੂਹ ਦੀਆਂ ਨਿਸ਼ਾਨੀਆਂ ਨੇ। ਇੱਕ ਆਹ ਆ ਗਿਆ ਇੱਥੇ, ਇਹ ਤਾਂ ਨੰਬਰ ਟੁੱਟਿਆ ਹੋਇਆ ਹੈ, ਇਹ ਤਾਂ ਇਹ ਤਾਂ ਹੋਰ ਚੀਜ਼ ਹੈ ਕੋਈ, ਠੀਕ ਹੈ ਨਾ ਜੀ।
ਹਾਈ ਨੰਬਰ ਟੁੱਟ। ਠੀਕ ਹੈ ਜੀ।
ਅੱਛਾ, ਹੁਣ ਉਸ ਤੋਂ ਬਾਅਦ ਆ ਗਿਆ ਆਪਣਾ, ਖੂਹ ਤੋਂ ਬਾਅਦ ਆ ਗਿਆ ਆਬਾਦੀ ਦੇ।
ਆਬਾਦੀ ਦੇ।
ਆਹ ਦੇਖੋ, ਜਿਸ ਤਰ੍ਹਾਂ ਆਬਾਦੀ ਦੀ ਆਹ ਨਿਸ਼ਾਨੀਆਂ ਨੇ, ਐਲ ਐਲ ਟਾਈਪ ਬਣੇ ਹੋਏ ਨੇ, ਇਹ ਆਬਾਦੀ ਦੇ ਹੈ।
ਹਾਂਜੀ ਹਾਂਜੀ ਹਾਂ। ਠੀਕ ਹੈ ਜੀ।
ਇਹਦਾ ਨਕਸ਼ਾ ਬਾਹਰ ਬਣਾਇਆ ਹੋਇਆ ਵੱਡੀ ਸਕਰੀਨ 'ਤੇ।
ਅੱਛਾ ਜੀ।
ਆਬਾਦੀ ਜਿਹੜੀ ਇਹਦੇ ਵਿੱਚ ਵਸੀ ਹੋਈ ਹੈ ਨਾ, ਉਹਦੇ ਕਿਹੜੇ ਨੰਬਰਾਂ ਦੇ ਕਿਹੜੇ ਬੰਦਾ ਮਾਲਕ ਹੈ, ਉਹ ਵੱਖਰੇ ਵੱਖਰੇ ਆ, ਇਹਦੇ ਵਿੱਚ ਸ਼ੋਅ ਕੀਤੇ ਹੋਏ ਨੇ ਵੱਖਰੀ, ਕਿਉਂਕਿ ਇੱਥੇ ਛੋਟੇ ਪੈਮਾਨੇ ਤੇ ਬਣਨੇ ਨਹੀਂ ਸੀ, ਇਸ ਕਰਕੇ ਵੱਡੀ ਸਕੇਲ ਤੇ ਬਣਾਏ ਹੋਏ ਨੇ।
ਹਾਂਜੀ ਹਾਂ। ਅੱਛਾ, ਇਹ ਵੱਡੀ ਇਹ ਜਿੰਨਾ।
ਆਹ ਜਿਹੜਾ ਟੁਕੜਾ ਹੈ ਨਾ, ਉਹਦੇ ਪੀਸ ਹੈ, ਉਹਦੀ ਆਹ ਚੀਜ਼ ਬਣਾਈ ਹੋਈ ਹੈ ਬਾਹਰ ਵੱਡੀ ਸਕੇਲ ਤੇ।
ਹਾਂਜੀ। ਠੀਕ ਹੈ ਜੀ। ਵੱਡੀ ਤੇ ਜੀ।
ਜਿਹੜੀ ਆਹ ਚੀਜ਼ ਹੈ, ਇਹਦੀ ਨਿਸ਼ਾਨੀ ਆਹ ਬਾਹਰ ਬਣੀ ਹੋਈ ਹੈ, ਇਹ ਵੱਡੀ ਸਕੇਲ ਤੇ ਵੀ ਬਣਿਆ ਹੋਇਆ ਇੱਥੇ।
ਹਾਂਜੀ। ਠੀਕ ਹੈ ਜੀ। ਬਸ ਬਸ ਬਸ।
ਇਹਦੇ ਵਿੱਚ ਆ ਸਾਰੇ ਵੱਖਰੇ ਵੱਖਰੇ ਮਾਲਕ ਨੇ, ਜਿਵੇਂ ਇਕਹੱਤਰ ਬਹੱਤਰ ਨੰਬਰ, ਸੱਤਰ ਆ ਗਿਆ, ਉਣੱਤਰ ਆ ਗਿਆ, ਅਠਾਹਠ ਆ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਇਹਨਾਂ ਨੰਬਰਾਂ ਦੇ ਜਿਹੜੇ ਮਾਲਕ ਨੇ ਉਹ ਵੱਖਰੇ ਵੱਖਰੇ ਸ਼ੋਅ ਨੇ।
ਠੀਕ ਹੈ ਸਰ, ਇੱਥੇ ਵੀ ਖੂਹ ਸ਼ੋਅ ਕਰ ਰਿਹਾ, ਜਿਵੇਂ ਆਹ ਨੰਬਰ ਆ ਗਿਆ ਜੀ, ਆਹ ਛੱਬੀ ਨੰਬਰ ਜੀ।
ਕਿਹੜਾ ਜਿਹੜਾ ਇਹ ਛੱਬੀ ਨੰਬਰ ਆ ਗਿਆ ਨਾ ਜੀ, ਇਹ ਆ ਦੇਖੋ ਇੱਥੇ ਆ ਆਹ ਚੀਜ਼ ਹੈ ਜਿਹੜੀ, ਉਹ ਚੀਜ਼ ਹੈ।
ਹਾਂ ਹਾਂਜੀ ਹਾਂ।
ਆ ਦੇਖੋ ਇੱਥੇ ਜਿਹੜੀ ਆ ਛੱਬੀ ਨੰਬਰ ਸੀ ਨਾ, ਉਹੀ ਚੀਜ਼ ਇੱਥੇ ਥੱਲੇ ਬਣੀ ਹੋਈ ਹੈ।
ਠੀਕ ਹੈ ਜੀ। ਹਾਂ, ਆਹ ਨੀਚੇ ਆ ਗਈ ਜੀ ਉਹ।
ਹਾਂ, ਇਹ ਵੱਡੀ ਸਕੇਲ ਤੇ ਬਣਿਆ ਹੋਇਆ, ਛੋਟੀ ਸਕੇਲ ਤੇ ਬਣਿਆ ਹੋਇਆ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਬਾਦੀ ਦੇ ਤੋਂ ਬਾਅਦ ਹੱਡਾ ਰੋੜੀ। ਆਹ ਹੱਡਾ ਰੋੜੀ ਦੀ ਨਿਸ਼ਾਨੀ ਹੈ,
ਅੱਛਾ, ਜਿੱਥੇ ਇਹ ਨਿਸ਼ਾਨੀ ਆ ਉੱਥੇ ਹੱਡਾ ਰੋੜੀ ਬਣੀ ਹੋਈ ਆ।
ਆਹ ਆਹ ਹੱਡਾ ਰੋੜੀ ਦੀ ਨਿਸ਼ਾਨੀ ਹੈ, ਠੀਕ ਹੈ ਨਾ ਜੀ।
ਠੀਕ ਆ।
ਅੱਛਾ, ਹੱਡਾ ਰੋੜੀ ਤੋਂ ਬਾਅਦ ਆ ਗਈ ਮੜੀਆਂ।
ਠੀਕ ਹੈ ਜੀ।
ਮੜੀਆਂ ਇਸ ਪਿੰਡ 'ਚ ਕਿਤੇ ਨਾ ਕਿਤੇ ਸ਼ੋਅ ਕੀਤੀਆਂ ਹੋਈਆਂ ਹੋਣਗੀਆਂ, ਉਹ ਵੀ ਆਪਾਂ ਦੇਖ ਲਿਆ ਕਿੱਥੇ ਨੇ। ਆ ਆ ਗਈਆਂ ਜੀ, ਇੱਕ ਸੌ ਚਾਲੀ ਨੰਬਰ ਜਿਹੜਾ ਨਾ, ਇਹ ਮੜੀਆਂ ਦਾ।
ਇਹ ਮੜੀਆਂ ਦਾ ਜੀ ਇਹ।
ਹਾਂ, ਆਹ ਦੇਖੋ, ਆ ਮੜੀਆਂ 'ਚ ਆਹ ਚੀਜ਼ ਸ਼ੋਅ ਕਰੀ ਹੋਈ ਹੈ, ਉਹੀ ਚੀਜ਼ ਇੱਥੇ ਆ ਗਈ, ਇੱਕ ਸੌ ਚਾਲੀ ਨੰਬਰ ਮੜੀਆਂ ਦਾ ਆ ਗਿਆ, ਠੀਕ ਹੈ ਜੀ।
ਠੀਕ ਹੈ ਸਰ।
ਉਸ ਤੋਂ ਬਾਅਦ ਮੜੀਆਂ ਤੋਂ ਬਾਅਦ ਆ ਗਿਆ ਦਿਹਾਤੀ ਹਸਪਤਾਲ।
ਦਿਹਾਤੀ ਹਸਪਤਾਲ ਜੀ।
ਇਹ ਹਸਪਤਾਲ ਦੀ ਨਿਸ਼ਾਨੀ ਹੈ। ਦਿਹਾਤੀ ਹਸਪਤਾਲ ਲੱਭੋ ਪਿੰਡ ਦੇ ਲਵੇ ਹੋਣਾ ਕਿਤੇ ਨਾ ਕਿਤੇ ਬਣਿਆ ਹੋਇਆ ਇੱਥੇ।
ਠੀਕ ਹੈ ਜੀ। ਇਹ ਆਹ ਸਾਈਡ ਤੇ ਤਾਂ ਨਹੀਂ ਆਇਆ?
ਨਹੀਂ ਨਹੀਂ, ਇਹ ਨਹੀਂ, ਇਹ ਤਾਂ ਮੜੀਆਂ ਨੇ, ਮੜੀਆਂ ਨੇ, ਮੜੀਆਂ ਨੇ, ਮੜੀਆਂ ਨੇ।
ਆਹੀ ਆ ਗਿਆ ਜੀ, ਆਹ ਡੱਬਾ ਜਿਹਾ ਬਣਾਇਆ। ਨਾ ਨਾ ਮੜੀ। ਅੱਛਾ ਜੀ।
ਦਿਹਾਤੀ ਹਸਪਤਾਲ ਹੋਣਾ ਨਹੀਂ ਇਸ ਪਿੰਡ 'ਚ ਕਟਿਆ ਹੋਇਆ ਕਿਤੇ, ਦਿਖ ਨਹੀਂ ਰਿਹਾ ਆਪਾਂ ਨੂੰ।
ਠੀਕ ਹੈ ਜੀ।
ਹੂੰ। ਅੱਛਾ, ਦਿਹਾਤੀ ਹਸਪਤਾਲ ਤੋਂ ਬਾਅਦ ਆ ਗਿਆ ਜੀ ਇਹ ਪੰਚਾਇਤ ਘਰ।
ਹਾਂਜੀ।
ਇਹ ਪੰਚਾਇਤ ਘਰ ਦੀ ਨਿਸ਼ਾਨੀ ਹੈ, ਇਹ ਡੰਗਰਾਂ ਵਾਲੇ ਹਸਪਤਾਲ ਦੀ ਨਿਸ਼ਾਨੀ ਹੈ, ਠੀਕ ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ।
ਉਸ ਤੋਂ ਬਾਅਦ ਆ ਗਏ ਸਕੂਲ ਦੀ। ਆਹ ਸਕੂਲ ਦਾ ਗਰਾਊਂਡ ਹੈ ਜਿੱਥੇ ਹਾਕੀ ਜੀ ਬਣਾਈ ਹੋਈ ਹੈ, ਫੁੱਟਬਾਲ ਜੀ।
ਠੀਕ, ਹਾਂਜੀ ਆਪਣਾ।
ਆਹ ਛੱਪੜ 'ਚ ਲੀਲਾ ਰੰਗ ਹੈ, ਦਰਿਆ 'ਚ ਲੀਲਾ ਰੰਗ ਹੈ, ਗੁਰਦੁਆਰੇ 'ਚ ਜਾਣੀ ਕਿ ਆਹ ਨਿਸ਼ਾਨ ਸਾਹਿਬ ਬਣਾਇਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਨਿਸ਼ਾਨ ਸਾਹਿਬ ਜੀ ਉਹ ਵੀ।
ਖਾਲ ਨੇ ਜਿਹੜੇ, ਇਹਨਾਂ 'ਚ ਵੀ ਲੀਲਾ ਰੰਗ ਭਰਿਆ ਹੋਇਆ ਹੈ। ਆਹ ਬੁਰਜੀਆਂ ਦੀ ਨਿਸ਼ਾਨੀ ਹੈ।
ਠੀਕ ਹੈ ਜੀ।
ਆਹ ਜਿਸ ਤਰ੍ਹਾਂ ਬੁਰਜੀਆਂ ਬਣੀਆਂ ਨੇ ਹਰੇਕ ਮੋੜ ਤੇ ਪਿੰਡ ਦੀ ਹੱਦ ਤੇ।
ਹਾਂਜੀ, ਮੈਂ ਆਪਾਂ ਪਹਿਲਾਂ ਅ, ਤੁਹਾਨੂੰ ਕਿਸੇ ਨੇ ਆਪਣਾ।
ਹਾਂ ਹਾਂ ਹਾਂ, ਇੱਕ ਤੇ ਬਾਰੀ ਦੱਸਿਆ ਸੀ। ਹਾਂ, ਇਹ ਜਿੱਥੇ ਵੀ ਮੋੜ ਹੈ ਹੱਦ ਤੇ, ਉੱਥੇ ਬੁਰਜੀ ਬਣੀ ਹੋਈ ਹੈ।
ਠੀਕ ਹੈ ਜੀ। ਹਾਂਜੀ।
ਇਹ ਪਹਿਲਾਂ ਬੁਰਜੀਆਂ ਲੱਗੀਆਂ ਵੀ ਹੋਈਆਂ ਸੀ, ਹੁਣ ਮੌਕੇ ਤੇ ਬੁਰਜੀਆਂ ਖਤਮ ਹੋ ਚੁੱਕੀਆਂ ਨੇ, ਪਰੰਤੂ ਪਹਿਲਾਂ ਇਹ ਜਦੋਂ ਮਰਬਾਬੰਦੀ ਹੋਈ ਉਹ ਉਦੋਂ ਹਰੇਕ ਮੋੜ ਤੇ ਬੁਰਜੀਆਂ ਲੱਗੀਆਂ ਹੋਈਆਂ ਸੀ।
ਠੀਕ। ਠੀਕ ਹੈ ਜੀ। ਮਤਲਬ ਜਿਵੇਂ ਇੱਥੋਂ ਚੱਲ ਪਈ ਰਸਤਾ, ਇਹ ਮੰਨ ਲਓ ਆ ਕੇ ਉਰੇ ਆ ਕੇ ਮੋੜ ਆ ਗਿਆ ਇੱਥੇ ਆ ਕੇ।
ਇਹ ਇਹ ਆ ਦੇਖੋ, ਹੋਰ ਬੁਰਜੀ ਆ ਗਈ ਇੱਥੇ, ਫਿਰ ਬੁਰਜੀ ਹੈ ਇੱਥੇ, ਮੋੜ ਹੈ। ਉਸ ਤੋਂ ਬਾਅਦ ਇੱਥੇ ਆ ਗਿਆ, ਇੱਥੇ ਮੋੜ ਹੈ।
ਠੀਕ ਹੈ ਜੀ।
ਇੱਥੋਂ ਆ ਫਿਰ ਸਿੱਧੀ ਚਾਲੀ ਕਰਮਾਂ ਸ਼ੋਅ ਕਰਦਾ ਹੈ, ਛਿਆਸੀ ਕਰਮਾਂ।
ਅੱਛਾ, ਕਰਮਾਂ ਵੀ ਦੱਸ ਰਹੇ ਵੀ ਕਿੰਨੀਆਂ ਕਰਮਾਂ ਤੇ ਹੈ ਉਹ।
ਆਹ ਬੁਰਜੀ ਤੋਂ ਬੁਰਜੀ ਦੇ ਛਿਆਸੀ ਕਰਮਾਂ। ਹਾਂ ਹਾਂ, ਬੁਰਜੀ, ਹਾਂ। ਆ ਦੇਖੋ, ਆ ਜਿਵੇਂ ਹੋਰ ਬੁਰਜੀ ਤੋਂ ਬਾਅਦ ਹੋਰ ਬੁਰਜੀ ਆ ਗਈ, ਇੱਥੇ ਤੱਕ ਇਹ ਬਹੱਤਰ ਕਰਮਾਂ ਨੇ ਸਾਰੀਆਂ, ਕਿਉਂਕਿ ਦੋ ਕਰਮਾਂ ਇੱਧਰ ਆ ਗਈਆਂ ਕਿੱਲਾ ਵੱਟ ਤੋਂ, ਚਾਲੀ ਇਹ ਆ ਗਈਆਂ, ਤੀਹ ਇਹ ਹੋ ਗਈਆਂ, ਬਹੱਤਰ ਕਰਮਾਂ ਤੇ ਮੋੜ ਹੈ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਠੀਕ। ਹਾਂਜੀ ਹਾਂ, ਬਹੱਤਰ ਕਰਮਾਂ ਤੇ ਆ।
ਇਸ ਲੋੜ ਸਾਰੀ ਚੀਜ਼ ਇੱਥੋਂ ਸ਼ੋਅ ਕੀਤੀ ਹੁੰਦੀ ਹੈ। ਜਿਹੜੇ ਆਪਾਂ ਖਾਲ ਦੱਸੇ ਆ, ਜਿੰਨੇ ਰਸ ਖਾਲ ਨੇ, ਨਹਿਰੀ, ਉਹ ਨੇ ਇਹ।
ਹਾਂਜੀ ਹਾਂ। ਹਾਂਜੀ।
ਠੀਕ ਹੈ ਜੀ।
ਠੀਕ ਹੈ, ਜਿਹੜਾ ਕਿਸੇ ਨੇ ਮਤਲਬ ਖਾਲ ਬਾਰੇ ਸਵਾਲ ਕਰਿਆ ਸੀ।
ਹਾਂ, ਖਾਲ ਬਾਰੇ ਜਿਹੜੀ ਕਿ ਨਹਿਰੀ ਨਕਸ਼ੇ ਦੇ ਸ਼ੋਅ ਹੁੰਦੇ ਨੇ। ਆਹ ਆਪਣਾ ਘੱਗਰ ਦੀ ਨਿਸ਼ਾਨੀ ਹੈ, ਆ ਬਿੰਗਾ ਟੇਢਾ ਜਿਹੜਾ ਘੱਗਰ ਹੈ, ਇਹ ਆਹ ਲਿਖਿਆ ਦਰਿਆ ਘੱਗਰ।
ਅੱਛਾ ਜੀ, ਠੀਕ ਆ। ਆ ਨਾ ਨੀਚੇ ਵੀ ਇੱਧਰ ਵੀ ਲਿਖਿਆ ਹੈ।
ਹਾਂ, ਇਹ ਬੰਦ ਹੈ, ਇਹ ਬੰਨ ਹੈ ਘੱਗਰ ਦਾ, ਆ ਜਿਹੜਾ ਲਾਲ ਰੰਗ ਚ ਹੈ, ਇਹ ਬੰਨ ਹੈ, ਠੀਕ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨਕਸ਼ੇ ਦੇ ਵਿੱਚ ਆਹ ਚੀਜ਼ਾਂ ਸਾਰੀਆਂ ਸ਼ੋਅ ਕੀਤੀਆਂ ਹੋਈਆਂ ਹੁੰਦੀਆਂ ਨੇ।
ਹਾਂਜੀ ਹਾਂ,
ਅੱਛਾ, ਜਿਹੜੀ ਕਈ ਵਾਰੀ ਆਹ ਜਿਹੜੀ ਦਾਣੇਦਾਰ ਲਾਈਨ ਕਹਿੰਦੇ ਆ ਨਾ ਵੀ ਇਹ ਜਾਣੀ ਕਿ ਨੰਬਰ ਵੱਖਰੇ ਵੱਖਰੇ ਨਹੀਂ ਹੈਗੇ, ਆਹ ਨੰਬਰ ਸਾਰਾ ਦੋ ਹੀ ਹੈ ਇਹ, ਠੀਕ ਹੈ ਨਾ ਜੀ।
ਹਾਂਜੀ। ਅੱਛਾ,
ਆਹ ਸਿਰਫ ਜਿਹੜਾ ਰਸਤਾ ਇਹਦੇ ਵਿੱਚ ਤਿੰਨ ਬਾਈ ਤਿੰਨ ਦਾ ਚਾਰ ਸਪੇਰੋਂ ਅੰਦਰ ਜਾਂਦਾ ਇਸ ਕਿੱਲੇ 'ਚ।
ਹਾਂਜੀ ਹਾਂ, ਠੀਕ ਹੈ ਜੀ।
ਆਹ ਜਿਹੜਾ ਖੁੰਝਾ ਕਾਇਮ ਕਰਨ ਵਾਸਤੇ ਜਿਹੜਾ ਫਾਸਲਾ ਇੱਥੇ ਦਿੱਤਾ ਹੋਇਆ ਇਹ ਆਹ ਪੰਜਾਹ ਕਰਮਾਂ ਦਿੱਤੀਆਂ ਹੋਈਆਂ ਨੇ।
ਹਾਂਜੀ ਹਾਂ, ਠੀਕ ਹੈ ਜੀ।
ਤਾਂ ਖੁੰਝਾ ਜਦੋਂ ਕਾਇਮ ਕਰਨਾ ਤਾਂ ਖੁੰਝੇ ਤੋਂ ਜਦੋਂ ਆਪਾਂ ਪੰਜਾਹ ਕਰਮਾਂ ਪਾਵਾਂਗੇ, ਇੱਥੋਂ ਤਿੰਨ ਕਰਮਾਂ ਪਾਵਾਂਗੇ ਤਾਂ ਇਹ ਖੁੰਝਾ ਟਿਕੂਗਾ।
ਅੱਛਾ, ਠੀਕ ਆ।
ਇਹ ਨੰਬਰ ਇੱਕੋ ਹੈ। ਇਹ ਇਹ ਦਾਣੇਦਾਰ ਲਾਈਨ ਜਿਹੜੀ ਕਿ ਬਣਾਈ ਹੋਈ ਜਿਹੜੀ, ਪਹਿਲਾਂ ਤਾਂ ਇਹਦਾ ਰਕਬਾ ਅੱਡ ਕੱਢਿਆ ਜਾਊਗਾ, ਇਹਦਾ ਰਕਬਾ ਅੱਡ ਕੱਢਿਆ ਜਾਊਗਾ, ਅੱਡ ਅੱਡ ਦੋਏ ਨੰਬਰਾਂ ਦਾ ਰਕਬਾ ਕੱਢ ਕੇ ਫਿਰ ਜੋੜ ਕੇ ਕੁੱਲ ਰਕਬਾ ਬਣਾਇਆ ਜਾਂਦਾ ਨੰਬਰ।
ਹਾਂਜੀ ਹਾਂ, ਠੀਕ ਆ। ਅੱਛਾ, ਫੇਰ ਕੁੱਲ ਬਣਾਇਆ ਜਾਂਦਾ ਜੀ।
ਹਾਂ, ਇਹ ਨੰਬਰ ਨੂੰ ਸ਼ੋਅ ਕਰਦਾ ਜਾਣੀ ਕਿ ਇਸ ਤੋਂ ਆਹ ਚੀਜ਼ ਹੈ, ਇਹ 'ਚ ਵੀ ਆਹ ਗੋਸ਼ਾ ਬਣਿਆ ਹੋਇਆ ਨੰਬਰ ਦਾ, ਪਰ ਇਹ ਹੈ ਗਿਆਰਾਂ ਨੰਬਰ ਦੀ ਰਕਬਾ ਹੈ।
ਠੀਕ ਆ, ਠੀਕ ਆ, ਠੀਕ
ਇਹਦਾ ਰਕਬਾ ਵੱਖਰਾ ਕੱਢਿਆ ਜਾਊਗਾ ਚਕੋਰ ਦਾ, ਇਹਦਾ ਤਕੋਣ ਦਾ ਕੱਬ ਰਕਬਾ ਵੱਖਰਾ ਕੱਢ ਕੇ ਜਿਹੜੀ ਕੁੱਲ ਰਕਬਾ ਜਿਹੜਾ ਨੰਬਰ ਦਾ ਉਹ ਕੁੱਲ ਰਕਬਾ ਬਣ ਜਾਂਦਾ।
ਠੀਕ ਹੈ ਜੀ।
ਇਹ ਗੋਸ਼ੇ ਸ਼ੋਅ ਕਹਾਉਂਦੇ ਨੇ। ਕਈ ਵਾਰੀ ਗੋਸ਼ਾ ਜਿਹੜਾ ਜਿਵੇਂ ਹੁਣ ਆਹ ਨੰਬਰ ਹੈ ਪੂਰੇ ਦਾ ਪੂਰਾ, ਠੀਕ ਹੈ ਨਾ ਜੀ, ਇਹ ਆਹ ਨੰਬਰ ਇੱਥੇ ਤੱਕ ਦਾ ਜਿਹੜਾ ਹੋ ਗਿਆ, ਇਹ ਉਰੇ ਤੱਕ ਦਾ ਇਹ ਤਾਂ ਹੋ ਗਿਆ ਇੱਕ ਸੌ ਤਰਤਾਲੀ ਨੰਬਰ।
ਇਹ ਸਰ ਗੋਸ਼ਾ ਕੀ ਹੁੰਦਾ ਵੈਸੇ? ਹਾਂਜੀ ਹਾਂਜੀ,
ਆਹ ਆੜਾ ਗੋਸ਼ਾ ਆ ਗਿਆ, ਈੜੀ ਗੋਸ਼ਾ ਆ ਗਿਆ, ਸੱਸਾ, ਹਾ ਹਾ, ਇਹ ਗੋਸ਼ੇ ਜਾਣੀ ਕਿ ਰਕਬਾ ਕੱਢਿਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਸਾਰੇ ਗੋਸ਼ਿਆਂ ਦਾ ਰਕਬਾ ਜੋੜ ਕੇ ਫਿਰ ਘੱਗਰ ਦਾ ਰਕਬਾ ਬਣਾਇਆ ਹੋਇਆ ਵੀ ਕਿੰਨਾ ਬਣਦਾ ਟੋਟਲ।
ਠੀਕ ਹੈ। ਕਿੰਨਾ ਬਣਦਾ ਟੋਟਲ?
ਜਦੋਂ ਆਪਾਂ ਨਿਸ਼ਾਨਦੇਹੀ ਲੈਂਦੇ ਹਾਂ, ਕਈ ਵਾਰੀ ਨਾ ਕਿਸੇ ਗੋਸ਼ੇ ਦੀ ਇੱਥੋਂ ਨਿਸ਼ਾਨਦੇਹੀ ਕਰਨੀ ਹੈ ਤਾਂ ਉਹ ਕਰਮੇ ਦਾ ਮੁਤਾਬਕ ਹੋਣੀ ਹੈ।
ਹਾਂਜੀ
ਕਰਮਾ ਫੀਲਡ ਬੁੱਕ 'ਚ ਦਰਜ ਹੁੰਦੀਆਂ ਨੇ, ਨਕਸ਼ੇ ਤੇ ਵੀ ਦਰਜ ਹੁੰਦੀਆਂ ਨੇ।
ਹਾਂਜੀ ਹਾਂ, ਠੀਕ ਹੈ।
ਜਿਸ ਤਰ੍ਹਾਂ ਆਹ ਚੀਜ਼ ਹੈ ਨਕਸ਼ੇ ਦੀ ਆਪਣੀ, ਇੱਧਰਲੇ ਪਾਸੇ ਚੜ੍ਹਦਾ ਪਾਸਾ ਹੁੰਦਾ, ਇੱਧਰ ਚੜ੍ਹਦਾ ਪਾਸਾ ਹੁੰਦਾ, ਆਹ ਨਕਸ਼ੇ ਦਾ ਲਹਿੰਦਾ ਪਾਸਾ ਹੈ, ਆਹ ਉੱਤਰ ਪਾਸਾ ਦਾ ਨਕਸ਼ੇ ਦਾ, ਇਹ ਦੱਖਣ ਪਾਸਾ ਹੈ, ਠੀਕ ਹੈ ਨਾ ਜੀ।
ਅੱਛਾ, ਇੱਧਰ ਚੜ੍ਹਦਾ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਦੱਖਣ ਵਾਲਾ ਆ ਗਿਆ।
ਇਸ ਲੋੜ ਫੀਲਡ ਬੁੱਕ ਜਿਹੜੀ ਲਿਖੀ ਹੁੰਦੀ ਹੈ ਉਸ ਤੇ ਹੁੰਦਾ ਉੱਤਰ ਦੱਖਣ ਚੜ੍ਹਦਾ ਲਹਿੰਦਾ।
ਠੀਕ ਹੈ। ਅੱਛਾ, ਠੀਕ ਆ, ਠੀਕ
ਪਹਿਲਾਂ ਉੱਤਰ ਵਾਲੀ ਬਾਹੀ ਹੁੰਦੀ ਹੈ, ਫਿਰ ਦੱਖਣ ਵਾਲੀ, ਫਿਰ ਜਿਹੜੀ ਚੜ੍ਹਦੇ ਤੇ ਲਹਿੰਦੇ ਦੀ।
ਠੀਕ ਹੈ ਜੀ, ਠੀਕ। ਜਿਵੇਂ ਸਰ ਇਹਦੇ ਵਿੱਚ ਆਹ ਗੋਲ ਨੰਬਰ ਨੰਬਰ ਲਿਖ ਕੇ ਗੋਲ ਚੱਕਰ ਜਿਹਾ ਲਾਇਆ ਹੋਇਆ ਜੀ।
ਇਹ ਇਹ ਜਾਣੀ ਕਿ ਖਾਲ ਦਾ ਨੰਬਰ ਹੈ, ਖਾਲ ਦਾ ਨੰਬਰ ਹੈ ਇੱਕ ਸੌ ਅਠਾਸੀ।
ਅੱਛਾ ਜੀ, ਠੀਕ ਹੈ ਜੀ,
ਇੱਕ ਸੌ ਅਠਾਸੀ ਨੰਬਰ ਤੇ ਜਦੋਂ ਤੁਸੀਂ ਫੀਲਡ ਬੁੱਕ ਕੱਢੋਗੇ ਤਾਂ ਇਸ ਦੇ ਵਿੱਚ ਸਾਰੀ ਆਹ ਚੀਜ਼ ਸ਼ੋਅ ਹੋ ਜਾਣੀ ਹੈ। ਇਹ ਸਾਰਾ ਇੱਕ ਸੌ ਅਠਾਸੀ ਨੰਬਰ ਹੈ। ਇਹ ਆੜਾ ਗੋਸ਼ਾ ਇਹਦਾ ਇੱਕ ਸੌ ਅਠਾਸੀ ਨੰਬਰ ਦਾ, ਠੀਕ ਹੈ ਨਾ ਜੀ।
ਠੀਕ ਹੈ ਜੀ,
ਇਹ ਗੋਸ਼ੇ ਬਣਾਏ ਹੋਏ ਹੁੰਦੇ ਨੇ ਗਾ। ਇਹ ਰਸਤੇ ਨੂੰ ਇੱਕ ਸੌ ਛਿਹੱਤਰ ਨੰਬਰ ਦਿੱਤਾ ਹੋਇਆ, ਇਹਨੂੰ ਇੱਕ ਸੌ ਅੜਤਾਲੀ ਨੰਬਰ ਦਿੱਤਾ ਹੋਇਆ ਹੈ।
ਠੀਕ ਹੈ ਜੀ,
ਇਹ ਚੀਜ਼ਾਂ।
ਠੀਕ ਹੈ ਜੀ। ਜਿਹੜਾ ਤੁਸੀਂ ਉੱਪਰ ਇਹ ਕਹਿੰਦੇ ਸੀ ਜਿਵੇਂ ਸਕੂਲ ਦਾ ਗਰਾਊਂਡ, ਇਹ ਆਹ ਉਰੇ ਸ਼ੋਅ ਕਰ ਗਿਆ ਨਾ ਜੀ ਪੰਜ ਨੰਬਰ 'ਤੇ,
ਹਾਂ, ਸਕੂਲ ਦਾ ਗਰਾਊਂਡ ਆ ਗਿਆ, ਸਕੂਲ ਸਕੂਲ ਆ ਗਏ।
ਇਹ ਸਕੂਲ ਆ ਗਿਆ ਜੀ।
ਹਾਂ, ਆਹ ਦੇਖੋ ਇਹਦੇ ਵਿੱਚ ਹਾਕੀ ਸ਼ੋਅ ਕੀਤੀ ਹੋਈ ਹੈ, ਨਾਲ ਬਾਲ ਸ਼ੋਅ ਕੀਤੀ ਹੋਈ ਹੈ, ਉਹੀ ਚੀਜ਼ ਇੱਥੇ ਆ ਗਈ।
ਠੀਕ ਹੈ ਜੀ। ਹਾਂ ਆ, ਹਾਂਜੀ ਹਾਂ, ਉਹੀ ਚੀਜ਼ ਇੱਥੇ ਆ ਗਈ।
ਇਹ ਸਕੂਲ ਦੀ ਨਿਸ਼ਾਨੀ ਹੈ।
ਠੀਕ ਹੈ। ਜਿਹੜਾ ਸਰ ਇਹ ਅੱਛਾ ਇਹ ਜੀ ਛੱਪੜ ਆ ਗਿਆ ਜੀ।
ਆਹ ਛੱਪੜ ਦੀ ਨਿਸ਼ਾਨੀ ਆ ਗਈ। ਹਾਂ,
ਠੀਕ ਹੈ ਜੀ।
ਨੀਲਾ ਰੰਗ ਭਰਿਆ ਹੋਇਆ ਜਿਹੜਾ।
ਠੀਕ ਹੈ ਸਰ, ਜਿਹੜਾ ਇਹ ਪੱਚੀ ਬਟਾ ਇੱਕ, ਜਿਵੇਂ ਪੱਚੀ ਬਟਾ ਦੋ, ਇਹ ਕੀ ਚੀਜ਼ ਕੱਟ ਗਈ ਜੀ?
ਇਹ ਇਹ ਜਾਣੀ ਕਿ ਪਹਿਲਾਂ ਮਰੱਬਾਬੰਦੀ ਦੇ ਟਾਈਮ ਟੁੱਟੇ ਹੋਏ ਨੇ ਨੰਬਰ। ਇਹ ਨੰਬਰ ਰਿਜ਼ਰਵ ਨੇ ਕਾਸੇ ਚੀਜ਼ ਦੇ।
ਅੱਛਾ ਜੀ,
ਇਹ ਆਪਾਂ ਨੂੰ ਦੇਖਣਾ ਪਊ, ਪੱਚੀ ਬਟਾ ਇੱਕ ਤੇ ਪੱਚੀ ਬਟਾ ਦੋ ਕਾਸ ਦੇ ਕੱਟੇ ਹੋਏ ਨੇ, ਤੇ ਉਹਦੇ ਵਿੱਚ ਜਮਨ ਦੇ ਵਿੱਚ ਲਿਖਿਆ ਹੋਇਆ ਹੋਊਗਾ ਬਕਾਇਦਾ।
ਠੀਕ ਆ, ਠੀਕ ਆ, ਠੀਕ ਆ, ਉਹਦੇ ਵਿੱਚ ਲਿਖਿਆ ਹੁੰਦਾ ਹੈ। ਜਿਵੇਂ ਸਰ ਇਹ ਵੀ ਲਿਖਿਆ ਹੁੰਦਾ ਜੀ, ਇਹ ਇੱਕੀ ਬਟਾ ਤੇਰਾਂ ਜਾਂ ਆਹ ਸਤਾਰਾਂ ਬਟਾ ਤੇਰਾਂ।
ਸਤਾਰਾਂ, ਇਹ ਜਿਹੜਾ ਸਤਾਰਾਂ ਹੈ ਨਾ, ਇਹ ਮਰੱਬੇ ਦਾ ਨੰਬਰ ਹੈ, ਮਰੱਬਾ ਨੰਬਰ ਹੈ।
ਹਾਂਜੀ। ਅੱਛਾ, ਮਰੱਬਾ ਨੰਬਰ ਹੈ ਜੀ।
ਜਿੱਥੇ ਆ ਦੋ ਲਾਈਨਾਂ ਲੱਗਦੀਆਂ ਨੇ, ਇਹ ਮਰੱਬਾ ਨੰਬਰ।
ਹਾਂ ਜੀ ਹਾਂ,
ਆਹ ਕਿੱਲਾ ਨੰਬਰ ਹੈ ਥੱਲੇ ਤੇਰਾਂ, ਸਤਾਰਾਂ ਮਰੱਬੇ ਦਾ ਤੇਰਾਂ ਨੰਬਰ ਆ ਗਿਆ ਇਹ। ਆ ਇਸ ਮਰੱਬੇ ਦੇ ਵਿੱਚ ਆ ਲਾਲ ਨਿਸ਼ਾਨੀ ਜਿਹੜੀ ਲੱਗੀ ਹੋਈ, ਲਾਈਨ ਲੱਗੀ ਹੋਈ ਹੁੰਦੀ ਹੈ ਨਾ, ਇਹ ਮਰੱਬੇ ਦੀ ਲਾਈਨ ਹੁੰਦੀ ਹੈ।
ਠੀਕ ਹੈ ਜੀ।
ਮਰੱਬਾ ਲਾਈਨ ਦੇ ਵਿੱਚ ਵੀ ਜਿਹੜੇ ਆ ਲਾਲ ਲਾਈਨ ਦੇ ਵਿੱਚ ਵਿੱਚ ਨੰਬਰ ਆ ਗਏ, ਇਹ ਸਤਾਰਾਂ ਮਰੱਬੇ ਦੇ ਆ ਗਏ ਸਾਰੇ।
ਹਾਂਜੀ,
ਇਸ ਲੋਟ ਆ ਜਿਵੇਂ ਬਾਈ ਮਰੱਬਾ ਹੈ, ਬਾਈ ਮਰੱਬਾ ਇੱਥੋਂ ਸ਼ੁਰੂ ਹੋ ਕੇ ਆਹ ਸਾਰਾ ਆ ਗਿਆ ਬਾਈ ਮਰੱਬਾ।
ਠੀਕ ਹੈ ਜੀ। ਹਾਂਜੀ, ਠੀਕ ਹੈ। ਜਿਹੜੇ ਸਾਰੇ ਇਹ ਨੰਬਰ ਨੇ ਜਿਵੇਂ ਇੱਕ ਦੋ ਤਿੰਨ ਤੇ।
ਹਾਂ, ਇਹ ਇੱਕ ਦੋ ਤਿੰਨ ਚਾਰ ਪੰਜ ਇੱਥੋਂ ਚੱਲਦੇ ਨੇ।
ਹਾਂਜੀ
ਆ ਦੇਖੋ ਮਰੱਬੇ 'ਚ, ਇੱਥੇ ਦੇਖੋ ਇੱਕ ਦੋ ਤਿੰਨ ਚਾਰ ਪੰਜ, ਇੱਥੋਂ ਫਿਰ ਛੇ ਚੱਲ ਪੈਂਦੇ, ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ, ਇੱਥੇ ਤੱਕ ਨੰਬਰ ਖਤਮ ਹੋ ਗਏ।
ਹਾਂਜੀ ਹਾਂਜੀ, ਅੱਗੇ ਹਾਂਜੀ, ਪੱਚੀ ਤੱਕ ਜੀ।
ਜੇ ਪੱਚੀ ਤੱਕ ਖਤਮ ਹੋ ਗਏ, ਜੇ ਇਹ 'ਚ ਕੋਈ ਰਿਜ਼ਰਵ ਜਗ੍ਹਾ ਛੱਡੀ ਹੋਈ ਹੈ ਵਿੱਚ, ਉਹਨੂੰ ਵੱਖਰਾ ਨੰਬਰ ਦਿੱਤਾ ਜਾਂਦਾ ਹੈ।
ਅੱਛਾ, ਉਹਨੂੰ ਵੱਖਰਾ।
ਮਰੱਬਾ ਦੇ ਟਾਈਮ ਕੋਈ ਬਾਗ ਦੀ ਜਾਂ ਕੋਈ ਹੋਰ ਚੀਜ਼, ਸਕੂਲ ਬਣਿਆ ਹੋਇਆ ਜਾਂ ਕੋਈ ਹੋਰ ਹੈ, ਉਹਨਾਂ ਨੂੰ ਵੱਖਰੇ ਨੰਬਰ ਦਿੱਤੇ ਜਾਂਦੇ ਨੇ। ਜਿਵੇਂ ਹੁਣ ਰਸਤਿਆਂ ਨੂੰ ਵੱਖਰੇ ਨੰਬਰ ਦਿੱਤੇ ਹੋਏ ਨੇ, ਸਕੂਲ ਨੂੰ ਵੱਖਰਾ ਹੈ, ਜਿਹਨੂੰ ਘੱਗਰ ਨੂੰ ਵੱਖਰਾ ਨੰਬਰ ਦਿੱਤਾ ਹੋਇਆ ਹੈ, ਬੰਨ ਨੂੰ ਵੱਖਰਾ ਨੰਬਰ ਦਿੱਤਾ ਹੋਇਆ।
ਠੀਕ, ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇਹ ਚੀਜ਼ਾਂ ਸਾਰੀਆਂ ਮੁਰੱਬਿਆਂ ਤੋਂ ਬਾਅਦ, ਜਿਵੇਂ ਹੁਣ ਇਸ ਪਿੰਡ ਚ ਲਾ ਲਓ ਤੁਸੀਂ ਸੱਠ ਮੁਰੱਬੇ ਆ ਗਏ, ਸੱਠ ਤੋਂ ਬਾਅਦ ਜਿਹੜਾ ਇਕਾਹਠਵਾਂ ਨੰਬਰ ਆਊਗਾ ਉਹ ਰਿਜ਼ਰਵ ਨੰਬਰਾਂ ਚ ਆਊਗਾ ਗਾਹਾਂ।
ਹਾਂ, ਇਹ ਸੱਠ ਵਾਲਾ ਕਿੱਥੋਂ ਪਤਾ ਲੱਗਿਆ ਜੀ? ਅੱਛਾ
ਇਹ ਆ ਦੇਖੋ, ਆ ਸੱਠ ਮੁਰੱਬਾ, ਇਹ ਲਾਸਟ ਚ ਆ ਗਿਆ ਨਾ ਥੱਲੇ।
ਅੱਛਾ, ਲਾਸਟ 'ਚ ਆ ਗਿਆ ਜੀ
ਹਾਂ, ਸੱਠ ਮੁਰੱਬਾ, ਸੱਠ ਤੋਂ ਬਾਅਦ ਇਕਾਹਠ ਨੰਬਰ ਚੱਲੂਗਾ।
ਇਹ। ਜਿਹੜਾ ਜਿਵੇਂ ਸੱਠ ਤੇ ਨੀਚੇ ਦੋ ਲਾਈਨਾਂ ਮਾਰ ਕੇ ਅੱਠ ਲਿਖਿਆ ਹੋਇਆ ਜੀ, ਵੀ
ਇਹ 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 ਸੱਠ ਦਾ ਮੁਰੱਬਾ ਹੋ ਗਿਆ, ਅੱਠ ਨੰਬਰ ਹੋ ਗਿਆ, ਖਾਸਰਾ ਨੰਬਰ ਹੋ ਗਿਆ।
ਅੱਠ ਖਾਸਰਾ ਨੰਬਰ ਹੋ ਗਿਆ। ਠੀਕ ਹੈ ਜੀ। ਇਹ ਜਿਹਦੀ ਸਿੰਗਲ ਲਾਈਨ ਹੁੰਦੀ ਹੈ ਜਿਵੇਂ ਜੀ, ਇਹ ਤਾਂ ਆਪਾਂ ਨੇ ਦੋ ਤਾਂ ਰੱਖਤੀ ਮਰੱਬੇ ਦੀ ਨਿਸ਼ਾਨੀ, ਜਿਵੇਂ ਵੀਹ ਬਟਾ ਦੋ।
ਹਾਂ ਹਾਂ ਵੀਹ ਬਟਾ ਦੋ ਇਹ ਨੰਬਰ ਟੁੱਟਿਆ ਹੋਇਆ ਹੈ। ਜਿਵੇਂ ਹੁਣ ਵੀਹ, ਇਹ ਆ ਚਾਲੀ ਬਾਈ ਛੱਤੀ ਦਾ ਕਿੱਲਾ ਸੀ, ਇਹ ਚੋਂ ਵੀਹ ਬਟਾ ਇੱਕ ਅੱਠ ਕਰਮਾ ਟੁੱਟ ਗਈਆਂ।
ਹਾਂਜੀ, ਠੀਕ ਹੈ ਜੀ।
ਅੱਠ ਕਰਮਾ ਦਾ ਜਾਣੀ ਕਿ ਆਪਣਾ ਬਣ ਗਿਆ ਇੱਕ ਕਨਾਲ ਬਾਰਾਂ ਮਰਲੇ ਰਕਬਾ।
ਹਾਂਜੀ,
ਬਾਕੀ ਇੱਧਰ ਰਹਿ ਗਿਆ ਵਾ ਇਸ ਨੰਬਰ ਦਾ ਰਕਬਾ ਵੀਹ ਬਟਾ ਦੋ ਦਾ।
ਠੀਕ ਹੈ ਜੀ। ਵੀਹ ਬਟਾ ਦੋ ਦਾ।
ਇੱਕ ਦਾ ਆ ਚੌਦਾਂ ਬਟਾ ਇੱਕ ਦਾ ਆੜਾ ਗੋਸ਼ਾ ਆ ਗਿਆ। ਆ ਜਿਹੜੀ ਆਹ ਕੋਣ ਬਣ ਗਈ ਨਾ, ਇਹ ਆੜਾ ਗੋਸ਼ਾ ਹੈ।
ਅੱਛਾ ਜੀ। ਹਾਂਜੀ,
ਆ ਜਿਹੜਾ ਹੈਗਾ ਗਾਹਾਂ ਈੜੀ ਗੋਸ਼ਾ ਹੈ। ਇਹ 'ਚ ਤਿੰਨ ਗੋਸ਼ਿਆਂ 'ਚ ਰਕਬਾ ਕੱਢ ਕੇ ਕੁੱਲ ਰਕਬਾ ਬਣਾ ਕੇ ਚੌਦਾਂ ਬਟਾ ਇੱਕ ਨੰਬਰ ਦਾ ਰਕਬਾ ਕੱਢਿਆ ਹੋਇਆ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚੌਦਾਂ ਬਟਾ ਇੱਕ ਦਾ ਆ ਗਿਆ, ਇਹ ਆੜੇ ਗੋਸ਼ੇ ਦਾ ਆ ਗਿਆ, ਈੜੀ ਦਾ ਆ ਗਿਆ।
ਠੀਕ।
ਜਿਹੜੇ ਗੋਸ਼ੇ ਨੇ ਉਹਨਾਂ ਦਾ ਰਕਬਾ ਜੋੜ ਕੇ ਚੌਦਾਂ ਬਟਾ ਇੱਕ ਨੰਬਰ ਦਾ ਰਕਬਾ ਬਣ ਗਿਆ। ਇਹ ਨਹੀਂ ਹੈਗਾ ਵੀ ਇਹ ਦਾਣੇਦਾਰ ਲਾਈਨ ਲਾਤੇ ਕੋਈ ਵੱਖਰਾ ਨੰਬਰ ਹੈ, ਵੱਖਰਾ ਨਹੀਂ ਹੈ ਇਹ।
ਅੱਛਾ, ਵੱਖਰਾ ਨਹੀਂ ਹੈਗਾ ਜੀ।
ਇਹ ਰਕਬਾ ਕੱਢਣ ਵਾਸਤੇ ਜਾਣੀ ਕਿ ਗੋਸ਼ੇ ਬਣਾਏ ਹੋਏ ਹੁੰਦੇ ਨੇ।
ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਮਤਲਬ ਊੜਾ ਆੜਾ ਈੜੀ ਲਿਖਦੇ ਨੇ, ਜਿਵੇਂ ਸੱਸਾ ਵੀ ਲਿਖ ਰੱਖਿਆ ਜੀ ਉਰੇ, ਇਹਦਾ ਵੈਸੇ ਅਸਲ 'ਚ ਆਪਾਂ ਕਹਦੇ ਮੀਨਿੰਗ ਕੀ ਹੁੰਦਾ ਲਿਖਣ ਦਾ, ਮਤਲਬ ਸਮਝਾਉਣ ਦਾ?
ਹਾਂ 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 ਮੇਨ ਮੇਨ ਤਾਂ ਇਹ ਹੈ ਨਾ ਜਿਹੜਾ ਹੁਣ ਆਹ ਚੀਜ਼ ਹੈ ਚੌਦਾਂ ਬਟਾ ਇੱਕ ਦਾ, ਇਹਦੀ ਆ ਇੱਧਰ ਪੈਂਤੀ ਕਰਮਾਂ ਨੇ, ਇੱਧਰ ਅਠੱਤੀ ਕਰਮਾਂ ਨੇ, ਆ ਉੱਪਰ ਮੇਰੇ ਖਿਆਲ ਚਾਰ ਕਰਮਾਂ ਨੇ, ਠੀਕ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਇਹ ਉਹ ਚੀਜ਼ ਸ਼ੋਅ ਕੀਤੀ ਹੁੰਦੀ ਹੈ, ਫਿਰ ਇਹਦਾ ਰਕਬਾ ਕੱਢਿਆ ਜਾਂਦਾ ਵੀ ਕਿੰਨਾ ਬਣਦਾ ਹੈ।
ਠੀਕ ਹੈ ਜੀ।
ਰਕਬਾ ਕੱਢ ਕੇ ਫਿਰ ਤਿੰਨੇ ਨੰਬਰਾਂ ਦਾ ਰਕਬਾ ਜੋੜ ਕੇ ਕੁੱਲ ਰਕਬਾ ਬਣਾਇਆ ਜਾਂਦਾ ਨੰਬਰਾਂ ਦਾ।
ਅੱਛਾ, ਟੋਟਲ।
ਇਹ ਚ ਚੌਦਾਂ ਬਟਾ ਇੱਕ, ਚੌਦਾਂ ਬਟਾ ਇੱਕ ਦਾ ਆੜਾ ਗੋਸ਼ਾ ਤੇ ਈੜੀ ਗੋਸ਼ਾ, ਤਿੰਨਾਂ ਦਾ ਰਕਬਾ ਜੋੜ ਲਾਂਗੇ, ਫਿਰ ਇਹ ਚੌਦਾਂ ਬਟਾ ਇੱਕ ਨੰਬਰ ਦਾ ਰਕਬਾ ਬਣ।
ਹਾਂਜੀ, ਠੀਕ ਹੈ ਜੀ। ਚੌਦਾਂ ਨੰਬਰ ਇੱਕ ਦਾ।
ਹਾਂ, ਇਸ ਰੂਟ ਆ ਜਿਵੇਂ ਇੱਥੇ ਰੂੜੀਆਂ ਬਣਾਈਆਂ ਹੋਈਆਂ ਨੇ, ਆ ਦੇਖੋ।
ਅੱਛਾ, ਆ ਜਿਹੜੀ ਜਿਵੇਂ ਆ,
ਆ ਆ ਜਿਹੜੀਆਂ ਰੂੜੀਆਂ ਨੇ, ਇਹ ਇੱਥੇ ਨਕਸ਼ੇ ਤੇ ਦੇਖੋ ਇੱਥੇ ਸ਼ੋਅ ਹੁੰਦੀਆਂ ਨੇ। ਆਹ ਆਹ ਹਰਾ ਰੰਗ ਭਰਿਆ ਹੋਇਆ ਨਾ ਜਿਹੜਾ, ਇਹ ਚੀਜ਼ ਹੈ।
ਹਾਂ ਜੀ ਹਾਂ।
ਇਹ ਬਾਹਰ ਇੱਥੇ ਪੂਰਾ ਸ਼ੋਅ ਕਰਤਾ ਵੀ ਰੂੜੀਆਂ ਕਿਹਦੀਆਂ ਕਿਹਦੀਆਂ ਨੇ, ਕਿਹੜੇ ਕਿਹੜੇ ਨੰਬਰ ਨੇ।
ਅੱਛਾ, ਔਰ ਆਹ ਨੰਬਰ ਵੀ ਦੇ ਦਿੱਤੀ ਜਿਵੇਂ ਆ।
ਹਾਂ, ਇਹਦੇ ਵਿੱਚ ਨੰਬਰ ਵੀ ਦਿੱਤੇ ਹੋਏ ਨੇ।
ਠੀਕ ਹੈ, ਵੀ ਇੰਨੇ ਨੰਬਰ ਦੀ ਆ ਰੂੜੀ ਆ।
ਹਾਂ, ਕੱਲੇ ਕੱਲੇ ਬੰਦੇ ਦੀ ਰੂੜੀਆਂ ਸ਼ੋਅ ਕੀਤੀਆਂ ਹੋਈਆਂ ਨੇ।
ਅੱਛਾ, ਕੱਲੀ ਕੱਲੀ ਰੂੜੀ ਸ਼ੋਅ ਕਰਤੀ ਜੀ ਇੱਥੇ।
ਇਹ ਆਬਾਦੀਆਂ ਦੇ ਨੰਬਰ ਨੇ ਆਬਾਦੀ ਦੇ ਵਿੱਚ, ਇਹ ਰਸਤਿਆਂ ਦੇ ਨੰਬਰ ਨੇ।
ਠੀਕ ਹੈ, ਠੀਕ ਹੈ ਜੀ। ਆ ਵੱਡੇ ਆ।
ਆ ਜਿਵੇਂ ਹੁਣ ਇੱਥੋਂ ਇੱਕ ਸੌ ਅੱਠ ਨੰਬਰ ਆ ਗਿਆ, ਇੱਕ ਸੌ ਸੱਤ ਆ ਗਿਆ, ਛੇ ਆ ਗਿਆ, ਇੱਕ ਸੌ ਪੰਜ। ਇਹ ਜਾਣੀ ਕਿ ਲੋਕਾਂ ਨੇ ਆਬਾਦੀਆਂ ਆਪਦੀਆਂ ਕਟਾਈਆਂ ਹੋਈਆਂ ਨੇ।
ਠੀਕ ਹੈ ਜੀ,
ਮਰੱਬਾਬੰਦੀ ਚ ਆਪਦੀ ਜ਼ਮੀਨ ਚੋਂ ਕਟੌਤੀ ਕਰਾ ਕੇ ਇੱਥੇ ਜੇ ਰਕਬਾ ਲਿਆ ਹੋਇਆ ਆਬਾਦੀ ਦੇ ਵਿੱਚ।
ਠੀਕ ਹੈ। ਜਿਵੇਂ ਸਰ ਇਹ ਆ ਗਿਆ ਜੀ ਇੱਥੇ ਇੱਕ ਆ ਆ ਗਿਆ ਜੀ, ਆ ਜਿਵੇਂ
ਕਿਹੜਾ ਜੀ? ਅੱਠ ਤੇ ਤੇਰਾਂ ਨੰਬਰ ਨੇ ਜਿਹੜੇ ਕਿੱਲਾ ਨੰਬਰ ਆ ਗਏ। ਇਹ ਮੈਂ ਤੁਹਾਨੂੰ ਦੱਸਦਾ, ਆ ਦੇਖੋ ਇੱਥੇ ਆ ਅੱਠ ਤੇ ਤੇਰਾਂ ਨੇ ਨਾ ਜੀ, ਉਹੀ ਚੀਜ਼ ਹੈ ਇਹ ਸੇਮ।
ਅੱਛਾ ਜੀ, ਹਾਂਜੀ ਹਾਂ। ਅੱਛਾ ਜੀ,
ਇਹ ਵੱਡੀ ਸਕੇਲ ਤੇ ਬਣਾਇਆ ਹੋਇਆ ਹੈ। ਇਹ ਕਿੱਲਾ ਨੰਬਰ ਨੇ ਜਿਹੜੇ ਇੱਥੇ ਕਿੱਲੇ ਕਿੱਲੇ ਬਣੇ ਹੋਏ ਨੇ, ਉਹੀ ਚੀਜ਼ ਹੈ।
ਠੀਕ ਆ, ਠੀਕ ਠੀਕ ਆ। ਮਤਲਬ ਇਹ ਸਮਝਾਉਣ ਦੇ ਲਈ ਥੋੜ੍ਹਾ ਵੱਡਾ ਕਰਤਾ ਉਹਨਾਂ ਨੇ।
ਆਹ ਵੱਡਾ ਕਰਕੇ ਜਿਹੜੀ ਆਹ ਚੀਜ਼ ਬਣਾਉਣੀ ਸੀ ਨਾ, ਇਹ ਇੱਥੇ ਬਣਾਉਣੀ ਔਖੀ ਸੀ, ਛੋਟੀ ਸਕੇਲ ਤੇ ਸ਼ੋਅ ਨਹੀਂ ਹੁੰਦੀ ਸੀ, ਇਸ ਕਰਕੇ ਵੱਡੀ ਸਕੇਲ ਤੇ ਬਣਾ ਕੇ ਇੱਥੇ ਸ਼ੋਅ ਕੀਤੀ ਹੋਈ ਹੈ।
ਹਾਂਜੀ ਹਾਂ, ਠੀਕ ਠੀਕ ਹੈ ਜੀ, ਠੀਕ ਆ। ਸਰ ਇਹ ਜਿਹੜਾ ਅਲੱਗ ਬਣਾਇਆ ਹੋਇਆ ਇਹ ਕਾਹਦੇ ਲਈ ਹੋਇਆ ਜੀ?
ਜਿਹੜਾ ਇਹ ਅਲੱਗ ਬਣਾਇਆ ਨਾ, ਇਹ ਵੀ ਆਹ ਚੀਜ਼ ਹੈ ਦੇਖੋ
ਅੱਛਾ, ਆਹ ਸਾਰੀ ਆਬਾਦੀ ਵਾਲਾ।
ਆਬਾਦੀ। ਹਾਂ, ਆਬਾਦੀ ਦਾ ਇਹ ਬਾਹਰ ਇੱਥੇ ਸ਼ੋਅ ਕੀਤਾ ਹੋਇਆ।
ਅੱਛਾ ਜੀ,
ਜਿਸ ਤਰ੍ਹਾਂ ਆਹ ਚੀਜ਼ ਹੈ ਨਾ, ਉਹੀ ਸੇਮ ਚੀਜ਼ ਆ ਗਈ ਹੈ। ਦੇਖੋ ਆਹ ਰਸਤਾ ਇੱਧਰ ਜਾ ਰਿਹਾ, ਆਹ ਰਸਤਾ ਇੱਧਰ ਹੈ, ਇਸ ਰੂਟ ਜਾ ਰਿਹਾ।
ਹਾਂਜੀ ਹਾਂ,
ਦੇਖੋ ਆਹ ਰਸਤੇ ਸੇਮ ਉਹੀ ਚੀਜ਼ਾਂ ਨੇ।
ਠੀਕ ਹੈ ਜੀ।
ਇੱਥੇ ਛੋਟੀ ਸਕੇਲ ਤੇ ਬਣ ਨਹੀਂ ਸਕਦਾ ਤੇ ਇਸ ਕਰਕੇ ਵੱਡੀ ਸਕੇਲ ਤੇ ਬਣਾਇਆ ਹੋਇਆ।
ਅੱਛਾ, ਇੱਥੇ ਇਹ ਵੱਡੀ ਸਕਰੀਨ ਤੇ ਆ ਗਿਆ ਸਰ। ਇਹ ਆ ਜਿਹੜੇ ਨੰਬਰ ਕੱਟ ਗਏ ਸੀ ਆ ਜਿਵੇਂ।
ਕਿਹੜੇ ਆਹ ਆਹ ਰੂੜੀਆਂ ਦੇ ਨੰਬਰ ਨੇ ਜੀ ਇਹ।
ਅੱਛਾ,
ਹਾਂ, ਆਹ ਆਬਾਦੀਆਂ ਦੇ ਨੰਬਰ ਨੇ ਸਾਰੇ।
ਠੀਕ ਹੈ ਜੀ।
ਆਹ ਜੇ ਆਬਾਦੀਆਂ ਨੇ, ਆਹ ਵੀ ਰੂੜੀਆਂ ਨੇ, ਆਹ ਵੀ ਰੂੜੀਆਂ ਨੇ, ਆਹ ਰਸਤੇ ਨੇ ਵੱਡੇ।
ਇਹ 'ਚ ਵੀ ਸਰ ਇਹ ਮਰੱਬਾ ਸ਼ੋਅ ਕਰਤਾ ਜਿਵੇਂ ਛੇ ਮਰੱਬੇ।
ਆ ਇਹ ਛੇ ਦਾ ਤੇਈ, ਇਹਦਾ ਨੰਬਰ ਇੱਥੇ ਆ ਗਿਆ ਨਾ। ਦੇਖੋ ਆਹ ਚੀਜ਼ ਉਰੇ ਆ ਗਈ, ਆਹ ਛੇ ਦਾ ਤੇਈ ਆ ਗਿਆ ਦੇਖੋ, ਇਹਦਾ ਕਿੱਲਾ ਨੰਬਰ ਉਹੀ ਆ ਗਿਆ ਇੱਥੇ।
ਹਾਂਜੀ ਹਾਂ।
ਇਹ ਸ਼ੋਅ ਕਰਿਆ ਹੋਇਆ ਇੱਥੇ, ਵੱਡੀ ਸਕੇਲ ਤੇ ਸ਼ੋਅ ਕੀਤੇ ਹੋਏ ਨੇ, ਇਹ ਛੋਟੀ ਸਕੇਲ ਤੇ ਨੇ ਬਸ।
ਜਿਵੇਂ ਸਰ ਆ ਇਹਨਾਂ ਨੇ ਪਾਇਆ ਹੋਇਆ ਜਿਵੇਂ ਸੱਸਾ ਉਰੇ ਵੱਡਾ ਪਾ ਰੱਖਿਆ ਆ ਈੜੀ।
ਆ ਈੜੀ ਸੱਸਾ ਨੇ ਇਹ ਨੰਬਰ ਹੈ ਨਾ ਜਿਹੜਾ ਇਹ ਆ ਦੇਖੋ, ਆ ਜਿਹੜਾ ਅਠਾਨਵੇਂ ਨੰਬਰ ਹੈ, ਫਿਰਨੀ ਦਾ ਨੰਬਰ ਹੈ ਇਹ।
ਹਾਂਜੀ,
ਫਿਰਨੀ ਦੇ ਗਾਂਹ ਗੋਸ਼ੇ ਨੇ, ਆੜਾ ਗੋਸ਼ੇ ਦਾ ਇਹਦਾ ਰਕਬਾ ਵੱਖਰਾ ਕੱਢਿਆ ਗਿਆ, ਆ ਈੜੀ ਗੋਸ਼ਾ ਆ ਗਿਆ, ਇਹਦਾ ਰਕਬਾ ਵੱਖਰਾ ਕੱਢਿਆ ਗਿਆ, ਆਹ ਸੱਸਾ ਗੋਸ਼ਾ ਆ ਗਿਆ, ਆ ਹਾਹਾ ਗੋਸ਼ਾ ਆ ਗਿਆ, ਆ ਕੱਕਾ ਗੋਸ਼ਾ ਆ ਗਿਆ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ।
ਫਿਰ ਇਹਨਾਂ ਦਾ ਰਕਬਾ ਸਾਰਿਆਂ ਦਾ ਕੱਢ ਕੇ ਜੋੜ ਕੇ ਕੁੱਲ ਰਕਬਾ ਬਣਾਇਆ ਹੋਇਆ ਨੜਿਨਵੇਂ ਨੰਬਰ ਦਾ ਕਿੰਨਾ ਬਣ ਗਿਆ ਫਿਰਨੀ ਦਾ।
ਵੀ ਫਿਰਨੀ ਦਾ
ਹਾਂ, ਸਾਰਾ ਵਿੱਚੇ ਆਬਾਦੀ ਦਾ ਆ ਗਿਆ, ਵਿੱਚੇ ਜਾਣੀ ਕਿ ਜ਼ਮੀਨ ਦਾ ਆ ਗਿਆ।
ਜ਼ਮੀਨ ਦਾ ਆ ਗਿਆ ਇੱਕ।
ਹਾਂ, ਵਿੱਚੇ ਦੇ ਰਸਤੇ ਰੁਸਤੇ ਸਾਰਾ ਇਹਦੇ ਵਿੱਚ ਸ਼ੋਅ ਹੋ ਗਿਆ, ਇੱਕ ਪਿੰਡ ਦਾ ਰਕਬਾ ਸ਼ੋਅ ਹੋ ਗਿਆ।
ਠੀਕ ਹੈ ਜੀ। ਕਈ ਵਾਰੀ ਇਹ ਵੀ ਹੋ ਸਕਦਾ ਜਿਹੜੀ ਸਰ ਪੰਚਾਇਤੀ ਜ਼ਮੀਨ ਹੁੰਦੀ ਆ ਉਹ ਤਾਂ।
ਹਾਂ, ਪੰਚਾਇਤੀ ਜ਼ਮੀਨ ਚ ਵੱਖਰੇ ਰੰਗ ਭਰ ਲੈਂਦੇ ਨੇ ਕਈ ਵਾਰੀ। ਉਹ ਪੰਚਾਇਤ ਵਾਲਿਆਂ ਨੇ ਆਪਦਾ ਵੱਖਰਾ ਨਕਸ਼ਾ ਬਣਾਇਆ ਹੋਇਆ ਹੁੰਦਾ, ਉਹਦੇ ਵਿੱਚ ਜਿਹੜੀ ਪੰਚਾਇਤ ਦਾ ਰਕਬਾ ਹੁੰਦਾ ਉਹਦੇ ਵਿੱਚ ਉਹ ਆਪਦਾ ਰਕਬਾ ਰੰਗ ਵੱਖਰਾ ਭਰ ਲੈਂਦੇ ਨੇ, ਕੋਈ ਪੀਲਾ ਭਰ ਲੈਂਦਾ, ਕੋਈ ਹਰਾ ਭਰ ਲੈਂਦਾ, ਉਹ ਆਪਦੇ।
ਅੱਛਾ ਜੀ। ਅੱਛਾ, ਉਹ ਆਪਦਾ ਵੱਖਰਾ, ਉਹ ਆਪੋ ਆਪਦੀ ਚੁਆਇਸ ਦੇ ਹਿਸਾਬ ਨਾਲ।
ਹਾਂ,
ਤੇ ਆਬਾਦੀ ਦੇ ਦੀ ਹੈ।
ਹਾਂ, ਇਹ ਨਿਸ਼ਾਨੀਆਂ ਨੇ ਸਾਰੇ ਪਿੰਡਾਂ 'ਚ।
ਕਿਸੇ ਪਿੰਡ ਦਾ ਉਰੇ ਸਰ ਲਾਲ ਲਕੀਰ ਲਿਖਿਆ ਹੁੰਦਾ, ਉਹਦਾ ਕੀ?
ਲਾਲ ਲਕੀਰ ਜਿਹੜੀ ਕਿ ਇਹ ਤਾਂ ਪਿੰਡ ਦੀ ਆਬਾਦੀ ਸਾਰੀ ਹੋ ਗਈ ਨਾ, ਇਹ ਤਾਂ ਜਿਹੜੀ ਕਿ ਮਰੱਬਾਬੰਦੀ ਤੋਂ ਬਾਅਦ ਜਿਹੜੀ ਕਿ ਪਿੰਡ ਵਸੇ ਹੋਏ ਨੇ।
ਹਾਂਜੀ, ਠੀਕ ਹੈ ਜੀ।
ਮਰੱਬਾਬੰਦੀ ਦੇ ਟਾਈਮ ਰਕਬਾ ਕਟਾ ਕੇ ਉਸ ਤੋਂ ਬਾਅਦ ਆਬਾਦੀ ਹੋਈਆਂ ਨੇ।
ਹਾਂਜੀ ਹਾਂ।
ਕਈ ਪਿੰਡਾਂ 'ਚ ਜਿਵੇਂ ਆਹ ਚੀਜ਼ ਹੈ, ਇਹਦੇ ਅੰਦਰ ਦਾ ਮਾਲਕੀਆ ਨਾ ਸ਼ੋਅ ਹੋਣ, ਜਿਵੇਂ ਇੱਥੇ ਦਾ ਮਾਲਕੀਆ ਸ਼ੋਅ ਹੋ ਗਿਆ ਨਾ ਸਾਰੇ, ਉਹ ਮਾਲਕੀਆ ਨਾ ਹੋਣ, ਉਹ ਜਿਹੜੀ ਕਿ ਲਾਲ ਲਕੀਰ ਦੇ ਅੰਦਰ ਰਕਬਾ ਹੋ ਫਿਰਨੀ ਦੇ ਅੰਦਰ ਅੰਦਰ ਸ਼ੋਅ ਕੀਤਾ ਹੋਇਆ ਹੁੰਦਾ।
ਹਾਂਜੀ। ਹਾਂਜੀ ਹਾਂ। ਫਿਰ ਨਹੀਂ ਦੇਣਾ।
ਹਾਂ ਜੀ, ਕਈ ਵਾਰੀ ਇੱਥੇ ਆਬਾਦੀਆਂ ਕੱਟੀਆਂ ਹੋਈਆਂ ਨੇ। ਪਿੰਡ ਦੀ ਪਹਿਲਾਂ ਲਾਲ ਲਕੀਰ ਇੱਥੇ ਹੁੰਦੀ ਸੀ, ਉਹ ਤੋਂ ਬਾਅਦ ਆਬਾਦੀਆਂ ਕੱਟ ਕੇ ਫਿਰਨੀ ਆਹ ਬਣਾਤੀ ਬਾਅਦ ਚ, ਠੀਕ ਹੈ ਨਾ ਜੀ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ।
ਉਹ ਜਿਹੜੀ ਜਿਹੜੀ ਆਬਾਦੀ ਦੇ ਦਾ ਰਕਬਾ ਹੈ, ਉਹਦਾ ਜਿਹੜੀ ਕਿ ਆਬਾਦੀ ਦੇ ਹੀ ਲਿਖਿਆ ਹੋਇਆ ਹੁੰਦਾ ਹੈ, ਉਹਦੀ ਮਾਲਕੀ ਵੱਖਰੀ ਵੱਖਰੀ ਸ਼ੋਅ ਨਹੀਂ ਕੀਤੀ ਹੋਈ ਹੁੰਦੀ।
ਠੀਕ। ਹਾਂਜੀ ਹਾਂ।
ਉਹ ਲਾਲ ਲਕੀਰ ਕਹਾਉਂਦੀ ਹੈ ਜਿੱਥੇ ਮਾਲਕੀ ਨਾ ਸ਼ੋਅ ਹੋਵੇ।
ਠੀਕ ਹੈ ਜੀ। ਠੀਕ ਹੈ, ਉਹਦੀ ਫਿਰ ਆਪਾਂ ਨਿਸ਼ਾਨਦੇਹੀ ਵੀ ਨਹੀਂ ਕਰਵਾ ਸਕਦੇ ਹੁੰਦੇ।
ਨਹੀਂ, ਉਹਦੀ ਕੋਈ ਨਿਸ਼ਾਨ ਨਹੀਂ ਹੋ ਸਕਦੀ।
ਠੀਕ ਹੈ, ਠੀਕ ਹੈ ਜੀ। ਠੀਕ, ਉਹਦੀ ਨਾ ਰਜਿਸਟਰੀ ਹੋਵੇ ਸਰ ਫਿਰ।
ਰਜਿਸਟਰੀ ਨਹੀਂ ਹੋ ਸਕਦੀ, ਜਿਹੜਾ ਆਬਾਦੀ ਦੇ ਦੇ ਅੰਦਰ ਰਕਬਾ ਆ ਗਿਆ ਉਹਦੀ ਰਜਿਸਟਰੀ ਨਹੀਂ ਹੁੰਦੀ।
ਠੀਕ ਹੈ ਜੀ। ਜੇ ਮੰਨ ਲਓ ਇਹ ਆਪਣਾ ਆਬਾਦੀ ਦੇ ਦਾ ਰਕਬਾ, ਮੰਨ ਲਓ ਇਹਦੇ ਵਿੱਚੋਂ ਮੈंने ਕੋਈ ਜਗ੍ਹਾ ਲੈਣੀ ਆ, ਤਾਂ ਮੈਨੂੰ ਉਹਦੇ ਲਈ ਸਭ ਤੋਂ ਮਤਲਬ ਆਪਾਂ ਕਹਿੰਦੇ ਇੰਪੋਰਟੈਂਟ ਗੱਲ ਕਿਹੜੀ ਆ?
ਉਹ ਤਾਂ ਇਹੀ ਹੈ ਵੀ ਆਪਾਂ ਸਟਾਂਪ ਤੇ ਜਿਹੜੀ ਕਿ ਲਿਖਤ ਕਰ ਲਿਆ ਵੀ ਹਾਂ ਮੈਂ ਆਹ ਚੀਜ਼ ਵੇਚ ਚੁੱਕਿਆ, ਉਹਦੇ ਪ੍ਰੂਫ ਦੇ ਤੌਰ ਤੇ ਸਾਈਡਾਂ ਪਾ ਕੇ ਆਪਾਂ ਲਿਖ ਲਾਂਗੇ ਵੀ ਚੜ੍ਹਦੇ ਪਾਸੇ ਫਲਾਣਾ, ਲਹਿੰਦੇ ਪਾਸੇ ਫਲਾਣਾ, ਦੱਖਣ ਪਾਸੇ ਫਲਾਣਾ, ਰਸਤਾ ਫਲਾਣੇ ਪਾਸੇ ਹੈ।
ਸਾਈਡਾਂ ਵੀ ਕੋਈ ਜਾਂ?
ਉਹ ਚੀਜ਼ਾਂ ਲਿਖ ਕੇ ਆਪਾਂ ਉਹਦੀ ਜਗ੍ਹਾ ਲੈ ਲੈਂਦੇ ਆ।
ਅੱਛਾ ਜੀ।
ਇਹ ਜਾਣੀ ਕਿ ਹੁਣ ਜਿਹੜੀ ਆਬਾਦੀ ਦੇ ਦੇ ਰਕਬੇ ਨੇ, ਇਹ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਹੁਣ ਇਹ ਚੱਲ ਰਿਹਾ, ਹਰਿਆਣੇ 'ਚ ਤਾਂ ਬਣ ਗਿਆ ਇਹ, ਉੱਥੇ ਦਾ ਜਿਹੜੀ ਕਿ ਮਾਲਕੀਆਂ ਡਿਕਲੇਅਰ ਕਰਤੀਆਂ ਸਭ ਦੀਆਂ ਕਬਜ਼ਿਆਂ ਦੇ ਮੁਤਾਬਕ, ਜਿਹਦੇ ਜਿੱਥੇ ਜਿੱਥੇ ਕਬਜ਼ਾ ਉੱਥੇ ਉੱਥੇ ਮਾਲਕੀਆਂ ਸ਼ੋਅ ਕਰਤੀਆਂ ਲਾਲ ਲਕੀਰ ਦੇ ਅੰਦਰ ਸੀ।
ਹਾਂਜੀ ਹਾਂ। ਹਾਂਜੀ ਹਾਂ। ਅੱਛਾ, ਉਧਰੋਂ ਜਿਹੜੇ ਲਾਲ ਲਕੀਰ ਦੇ ਵਿੱਚ
ਇਹ ਪੰਜਾਬ 'ਚ ਸਕੀਮ ਚੱਲ ਰਹੀ ਹੈ ਹਲੇ, ਇਹ ਜਦੋਂ ਕੰਮ ਸਾਰੀ ਇਹ ਫਾਈਨਲ ਹੋ ਗਈ, ਉਹ ਤੋਂ ਬਾਅਦ ਮਾਲਕੇ ਸਾਰਿਆਂ ਦੇ ਬਣ ਜਾਣਗੇ।
ਜਦੋਂ ਫਾਈਨਲ ਹੋ ਜਾਏਗਾ। ਠੀਕ ਹੈ ਜੀ, ਠੀਕ ਹੈ। ਹਾਂ ਸਰ ਜੀ, ਕਿੰਨੇ ਸਾਰੇ ਪਿੰਡ ਦੇ ਰਕਬੇ ਦਾ ਨਕਸ਼ਾ ਲੈਣਾ ਹੋਵੇ ਕੀ ਪ੍ਰੋਸੈਸ? ਇੱਕ ਇਹਦੇ ਵਿੱਚ ਇਹ ਤਾਂ ਅਹ, ਕਹਿੰਦੇ ਜੀ ਨਕਸ਼ਾ ਲੈਣਾ ਹੋਵੇ ਤਾਂ ਪ੍ਰੋਸੈਸ ਕੀ ਹੁੰਦਾ ਜੀ?
ਨਹੀਂ, ਨਕਸ਼ਾ ਪੂਰਾ ਲੈਣਾ ਨਹੀਂ, ਨਕਸ਼ਾ ਪੂਰਾ ਲੈਣਾ ਤਾਂ ਜਿਹੜੀ ਕਿ ਆਪਾਂ ਨੂੰ ਜਿਸ ਤਰ੍ਹਾਂ ਇਹ ਨਕਸ਼ਾ ਤਿਆਰ ਹੋਇਆ ਇਸ ਨੂੰ ਤਿਆਰ ਕਰਾਉਣਾ ਪਊਗਾ।
ਹਾਂਜੀ ਹਾਂ। ਅੱਛਾ ਜੀ।
ਇਹ ਡਰਾਫਟਸਮੈਨ ਤਿਆਰ ਕਰ ਦਿੰਦੇ ਨੇ, ਉਹ ਉੱਥੋਂ ਆਪਣੇ ਮਸਾਵੇ ਲੈ ਲੈਣਗੇ, ਜਾਂ ਆਪਣਾ ਪੰਚਾਇਤ ਲਈ ਵੀ ਹੁੰਦਾ ਨਕਸ਼ਾ ਬਣਿਆ ਹੋਇਆ, ਨਹਿਰੀ ਮਹਿਕਮੇ ਲਈ ਵੀ ਹੁੰਦੇ ਨਕਸ਼ੇ,
ਠੀਕ ਹੈ ਜੀ। ਹਾਂਜੀ ਹਾਂ ਹਾਂ। ਠੀਕ ਹੈ ਜੀ।
ਬਣਵਾ ਸਕਦਾ ਨਕਸ਼ਾ ਜੇ ਕੋਈ ਬਣਾਉਣਾ ਚਾਹੁੰਦਾ ਆਪਦਾ ਵੱਖਰਾ ਬਣਵਾ ਸਕਦਾ।
ਠੀਕ ਹੈ, ਉਹਦੇ ਵਿੱਚ ਨਹੀਂ ਕੋਈ ਹੈ। ਠੀਕ ਹੈ। ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੇ ਵੀ ਆਪਣੇ ਦੋਸਤ ਮਿੱਤਰ ਨੇ ਤਾਂ ਉਹ ਸਾਰੇ ਜੁੜ ਜਾਣ, ਤਾਂ ਸਾਰਿਆਂ ਨੂੰ ਇਹ ਜਾਣਕਾਰੀ ਇਹਦੇ ਬਾਰੇ ਹਾਸਲ ਹੋ ਸਕੇ। ਸ਼ੁਕਰੀਆ।